Shambhu border ਦੇ ਉੱਤੇ ਜਾਂ khanauri border ਦੇ ਉੱਤੇ ਜਿਸ ਤਰ੍ਹਾਂ ਦੇ ਹਾਲਾਤ ਨੇ, ਤਸਵੀਰਾਂ ਨੇ, ਦੂਜੇ ਪਾਸੇ ਸਰਕਾਰ ਆਪਣੇ ਅੜੀਅਲ ਰਵੱਈਏ ਦੇ ਉੱਤੇ ਹੈ, ਪਰ ਕਿਸਾਨਾਂ ਦੇ ਨਾਲ ਜੋ ਦੁਰਦਸ਼ਾ ਕੀਤੀ ਗਈ, ਖਾਸ ਕਰਕੇ ਸ਼ੁਭਕਰਨ ਜਿਸ ਦਾ ਪਰਿਵਾਰ ਵਿਲਕ ਰਿਹਾ। ਹਾਲਾਂਕਿ ਪੰਜਾਬ ਸਰਕਾਰ ਨੇ ਇੱਕ ਕਰੋੜ ਰੁਪਏ ਦੀ ਰਾਸ਼ੀ ਦਾ ਜਿਹੜਾ ਐਲਾਨ ਕੀਤਾ ਕਿ ਸਹਾਇਤਾ ਰਾਸ਼ੀ ਦਿੱਤੀ ਜਾਵੇਗੀ, ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦੇਵਾਂਗੇ, ਪਰ ਪਰਿਵਾਰ ਨੇ ਹਿੰਮਤ ਦਿਖਾਈ ਹੈ ਇਸ ਤੋਂ ਅੱਗੇ ਕਿ ਜਦ ਤੱਕ ਤੁਸੀਂ ਪਰਚਾ ਕਰਕੇ ਇਨਸਾਫ ਨਹੀਂ ਦਿੰਦੇ ਤਾਂ ਉਦੋਂ ਤੱਕ ਅਸੀਂ ਇਹਨਾਂ ਪੈਸਿਆਂ ਦਾ ਕੀ ਕਰਨਾ, ਅਸੀਂ ਇਹਨਾਂ ਨੌਕਰੀਆਂ ਦਾ ਕੀ ਕਰਨਾ, ਐਫ ਆਈ ਆਰ ਕਿਉਂ ਨਹੀਂ ਦਰਜ ਹੋਈ? ਹਾਲਾਂਕਿ ਜਿਹੜੀ ਪੋਸਟਮਾਰਟਮ ਰਿਪੋਰਟ ਤੱਕ ਬਾਹਰ ਆ ਗਈ ਹੈ ਔਰ ਅੱਜ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀ ਕਾਲ ਦਿੱਤੀ ਸੀ ਉਸ ਦਾ ਕਿੰਨਾ ਅਸਰ ਦੇਖਣ ਨੂੰ ਮਿਲਿਆ ਮਿਲਿਆ ਕਾਲੀਆਂ ਪੱਟੀਆਂ, ਕਾਲੀਆਂ ਪੱਗਾਂ ਕਿੰਨੀਆਂ ਦੇਖਣ ਨੂੰ ਮਿਲੀਆਂ, ਤਾਂ ਹੋਰ ਕੀ ਕੁਝ ਰਿਹਾ ਸਾਰੇ ਦਿਨ ਦੇ ਵਿੱਚ, ਤੇ ਦੂਜੇ ਪਾਸੇ ਪ੍ਰਸ਼ਾਸਨ ਹੈ ਜਿਹੜਾ ਹਰਿਆਣੇ ਦਾ, ਉਹ ਕੀ ਕੁਝ ਕਰਦਾ ਰਿਹਾ ਹੁਣ ਤੱਕ, ਐਨਐਸਏ ਤੇ ਵੀ ਯੂ ਟਰਨ ਲਿਆ, ਸਾਰੇ ਮਸਲਿਆਂ ਤੇ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ ਉਸ ਪਰਿਵਾਰ ਦੀ, ਇੱਕ ਤਾਂ ਘਰ ਤੇ ਪਹਾੜ ਐਡਾ ਵੱਡਾ ਦੁੱਖ ਵਾਲਾ ਕਿ ਉਸ ਨੂੰ ਕਿਸੇ ਵੀ ਢੰਗ ਦੇ ਨਾਲ ਘੱਟ ਨਹੀਂ ਕੀਤਾ ਜਾ ਸਕਦਾ ਦੁੱਖ ਨੂੰ, ਪਰ ਜਿਹੜੀ ਉਹਨਾਂ ਨੇ ਹਿੰਮਤ ਦਿਖਾਈ ਹੈ, ਕਿਸਾਨ ਜਥੇਬੰਦੀਆਂ ਨੇ ਵੀ ਐਲਾਨ ਕੀਤਾ ਕਿ ਅਸੀਂ ਪਰਿਵਾਰ ਦੇ ਨਾਲ ਆ, ਔਰ ਭਾਵੇਂ ਬੇਸ਼ੱਕ ਐਲਾਨ ਕਰ ਦਿੱਤਾ ਸਰਕਾਰ ਨੇ ਦੇਰੀ ਨਾਲ, ਪਰ ਸਾਨੂੰ ਇਹ ਚੀਜ਼ਾਂ ਨਹੀਂ ਚਾਹੀਦੀਆਂ, ਪਹਿਲਾਂ ਇਨਸਾਫ ਚਾਹੀਦਾ, ਪਰਚਾ ਦਰਜ ਹੋਣਾ ਚਾਹੀਦਾ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸੰਦੀਪ, ਪਰਚਾ ਤੇ ਉਸੇ ਦਿਨ ਹੀ ਹੋ ਸਕਦਾ ਸੀ। ਮੌਕੇ ਤੇ ਗਵਾਹ ਸੀ, ਅਣਗਿਣਤ ਗਵਾਹ ਸੀ, ਔਰ ਜਦ ਗਵਾਹ ਵਾਰ-ਵਾਰ ਚੀਕਾਂ ਮਾਰ ਰਹੇ ਸੀ, ਦੁਹਾਈ ਪਾ ਰਹੇ ਸੀ ਕਿ ਉਧਰੋਂ ਗੋਲੀ ਵੱਜੀ ਹੈ ਸਿੱਧੀ ਔਰ ਮੁਕੱਦਮਾ ਬੰਦ ਹੈਗਾ, ਤੇ ਸਰਕਾਰ ਨੇ ਉਸ ਦਿਨ ਕਿਉਂ ਨਹੀਂ ਕੀਤਾ ਹੈਗਾ? ਤੁਸੀਂ ਉਸ ਦਿਨ ਪਰਚਾ ਮੁਕੱਦਮ ਕਰਦੇ, ਜਿਹੜੀ ਧਾਰਾ ਉਹਦੇ ਚ ਹੋਰ ਐਡ ਆਨ ਹੋ ਸਕਦੀਆਂ ਸੀ। ਦੇਖੋ, ਸਭ ਤੋਂ ਵੱਡੀ ਗੱਲ ਹੈ, ਸ਼ਰੇਆਮ ਗੋਲੀ ਲੱਗੀ, ਅਣਗਿਣਤ ਗਵਾਹ ਹੋਵੇ ਤੇ ਸਰਕਾਰ ਕਵੇ ਕਿ ਪੋਸਟਮਾਰਟਮ ਦੀ ਰਿਪੋਰਟ ਡੀਕ ਕਰਨੀ ਆ, ਤੇ ਉਹਦੇ ਚ ਪੋਸਟਮਾਰਟਮ ਦੀ ਰਿਪੋਰਟ ਆ ਗਈ ਤੇ ਫਿਰ ਪਰਚਾ ਕਿਉਂ ਨਹੀਂ?
ਵੀਡੀਓ ਸਬੂਤ ਵੀ ਕਾਫੀ ਨੇ ਸੋਸ਼ਲ ਮੀਡੀਆ ਤੇ।
ਜਦ ਡਾਕਟਰਾਂ ਤੋਂ ਵੱਡੀ ਤੇ ਨਹੀਂ ਕੋਈ ਹੈਗੀ ਨਾ, ਜਦ ਡਾਕਟਰ ਨੇ ਕਹਿਤਾ ਕਿ ਇਹਨਾਂ ਦੀ ਜਿਹੜੀ ਕਤਲ ਹੋਇਆ, ਗੋਲੀ ਵੱਜੀ ਆ, ਤੇ ਫਿਰ ਪਿੱਛੇ ਕੀ ਹੈ? ਕਿਹਦੇ ਕੋ ਮਨਜ਼ੂਰੀ ਲੈਣੀ ਹੈ? ਕੀ ਸੈਂਟਰ ਸਰਕਾਰ ਕੋ ਮਨਜ਼ੂਰੀ ਲੈਣੀ ਹੈ ਜਾਂ ਹਰਿਆਣਾ ਸਰਕਾਰ ਕੋ ਪੁੱਛ ਕੇ ਮਨਜ਼ੂਰੀ ਲੈਣੀ ਹੈ ਕਿ ਮੁਕੱਦਮਾ ਦਰਜ ਕਰੀਏ ਜਾਂ ਨਹੀਂ ਕਰੀਏ? ਪੰਜਾਬ ਦੀ ਯੂਰੀਡਿਕਸ਼ਨ ਦੇ ਵਿੱਚ ਹੋਇਆ ਤੇ ਸਰਕਾਰ ਨੂੰ ਤੁਰੰਤ ਕਰਨੀ ਚਾਹੀਦੀ ਸੀ, ਐਫ ਆਈ ਆਰ ਦਰਜ ਕਰਨੀ ਚਾਹੀਦੀ। ਉਦਣ ਹੀ ਜਿਹੜਾ ਐਸ ਐਚ ਓ ਖਨੌਰੀ ਆ, ਉਹਨੂੰ ਪਰਚਾ ਦਰਜ ਕਰਨਾ ਚਾਹੀਦਾ ਸੀ, ਸਰਕਾਰ ਨੂੰ ਤੁਰੰਤ ਕਹਿ ਦੇਣਾ ਚਾਹੀਦਾ ਸੀ। ਹੁਣ ਸਵਾਲ ਹੈ ਕਿ ਤੁਸੀਂ ਕਰੋ ਪਰਚਾ ਦਰਜ, ਬਾਈ ਨੇਮ ਪਰਚਾ ਦਰਜ ਕਰੋ ਨਾ, ਅੰਬਾਲਾ ਪੁਲਿਸ ਪਰਚਾ ਦਰਜ ਕਰੋ, ਐਸਪੀ ਅੰਬਾਲਾ ਕਰੋ, ਡੀਸੀ ਅੰਬਾਲਾ ਕਰੋ, ਪਰਚਾ ਦਰਜ ਕਰੋ ਉੱਥੇ ਇਲਾਕੇ ਦਾ ਜਿਹੜਾ ਮੌਕੇ ਦਾ। ਦੇਖੋ, ਜਦੋਂ ਫਾਇਰਿੰਗ ਹੁੰਦੀ ਆ, ਫਾਇਰਿੰਗ ਚਾਹੇ ਪੈਰਾਮਿਲਟਰੀ ਫੋਰਸ ਹੋਵੇ, ਚਾਹੇ ਹੋਵੇ ਪੰਜਾਬ ਪੁਲਿਸ ਜਾਂ ਹਰਿਆਣਾ ਪੁਲਿਸ ਆ, ਸਵਾਏ ਡਿਊਟੀ ਮੈਜਿਸਟ੍ਰੇਟ ਤੋਂ ਬਗੈਰ ਗੋਲੀ ਨਹੀਂ ਚੱਲ ਸਕਦੀ। ਇਹ ਸਾਡੇ ਕਾਨੂੰਨ ਕਹਿੰਦਾ ਹੈਗਾ। ਉੱਥੇ ਚਾਹੇ ਮੌਕੇ ਤੇ ਹਰਿਆਣਾ ਸਰਕਾਰ ਦਾ ਐਸਡੀਐਮ ਬੈਠਾ ਜਾਂ ਤਹਿਸੀਲਦਾਰ ਬੈਠਾ ਜਾਂ ਨਾਇਬ ਤਹਿਸੀਲਦਾਰ ਬੈਠਾ, ਜਿਹੜਾ ਵੀ ਡਿਊਟੀ ਮੈਜਿਸਟ੍ਰੇਟ ਹੋਏ ਹੋਏਗਾ ਉਹਦੀ ਮਨਜ਼ੂਰੀ ਤੋਂ ਬਗੈਰ ਤੇ ਗੋਲੀ ਚੱਲ ਨਹੀਂ ਸਕਦੀ। ਤੁਸੀਂ ਤੇ ਹਵਾਈ ਫਾਇਰ ਵੀ ਕਰਨੇ ਹੋਣ ਤੇ ਡਿਊਟੀ ਮੈਜਿਸਟ੍ਰੇਟ ਤੋਂ ਮਨਜ਼ੂਰੀ ਲੈਣੀ ਪੈਂਦੀ। ਇਸੇ ਕਰਕੇ ਜਦੋਂ ਵੀ ਕੋਈ ਅਜਿਹਾ ਐਕਸ਼ਨ ਹੁੰਦਾ, ਮੌਕੇ ਤੇ ਜਿਹੜੇ ਡਿਊਟੀ ਮੈਜਿਸਟ੍ਰੇਟ ਹੋਣ, ਉਹ ਚਾਹੇ ਨਾਇਬ ਤਹਿਸੀਲਦਾਰ ਹੋਵੇ, ਤਹਿਸੀਲਦਾਰ ਹੋਵੇ, ਚਾਹੇ ਐਸਡੀਐਮ, ਉਹਨਾਂ ਕੋਲ ਪਰਮਿਸ਼ਨ ਲੈਣੀ ਪੈਂਦੀ ਆ, ਤੇ ਤੁਸੀਂ ਮੁਕੱਦਮਾ ਦਰਜ ਕਰੋ। ਔਰ ਐਡੀ ਵੱਡੀ ਗੱਲ ਨਹੀਂ ਸੀ ਕਿ ਤੁਸੀਂ ਗੋਲੀ ਚਲਾਈ। ਜੇ ਤੁਸੀਂ ਲੋਕਾਂ ਨੂੰ ਭਜਾਉਣਾ, ਖਦੇੜਨਾ, ਤੁਹਾਡੇ ਕੋਲ ਕੀ ਅਥਰੂ ਗੈਸ ਗੋਲੇ ਤੁਹਾਡੇ ਕੋਲ ਆ, ਤੁਸੀਂ ਖਦੇੜ ਰਹੇ ਹੋ। ਤੁਹਾਡੇ ਕੋਲ ਪਾਣੀ ਆ, ਉਹ ਪਾਣੀ ਦੀਆਂ ਬੁਛਾੜਾਂ ਨਾਲ ਖਦੇੜ ਸਕਦੇ ਹੋ। ਤੁਸੀਂ ਵਾਰ ਨਹੀਂ ਕਰ ਸਕਦੇ, ਤੁਸੀਂ ਹਵਾਈ ਫਾਇਰ ਕਰ ਸਕਦੇ ਖਦੇੜਨ ਵਾਸਤੇ, ਤੁਸੀਂ ਤੇ ਸਿੱਧੀਆਂ ਗੋਲੀਆਂ ਮਾਰੀਆਂ। ਇਸ ਕਰਕੇ ਪੰਜਾਬ ਸਰਕਾਰ ਨੂੰ ਚਾਹੀਦਾ ਸੀ ਕਿ ਪਹਿਲੇ ਦਿਨ ਹੀ ਜਿਹੜਾ ਵਾ ਮੁਕੱਦਮਾ ਦਰਜ ਕਰ ਦੇਣਾ ਚਾਹੀਦਾ ਸੀ, ਬਾਏ ਨੇਮ ਕਰਦੇ ਹੈਗੇ, ਹਰਿਆਣਾ ਪੁਲਿਸ ਦੇ ਕਰਦੇ ਹੈਗੇ, ਔਰ ਉਸ ਦੇ ਨਾਲ ਦੀ ਨਾਲ ਇੱਕ ਇਨਕੁਆਇਰੀ ਜਿਹੜੀ ਆ ਉਹ ਤੁਸੀਂ ਮਾਰਕ ਕਰ ਦਿੰਦੇ। ਰਿਟਾਇਰਡ ਹਾਈ ਕੋਰਟ ਦਾ ਜੱਜ, ਹਾਲਾਂਕਿ ਉਹਦੇ ਅਗਵਾਈ ਦੇ ਵਿੱਚ ਤੁਸੀਂ ਇੱਕ ਕਮਿਸ਼ਨ ਬਿਠਾ ਦਿੰਦੇ, ਘੱਟੋ ਘੱਟ ਪਰਿਵਾਰ ਨੂੰ ਤੇ ਹੌਸਲਾ ਹੁੰਦਾ ਨਾ। ਹੁਣ ਸ਼ੁਭ ਕਰਮ ਕਰਮ ਸਿੰਘ ਚਲਾ ਗਿਆ ਨੌਜਵਾਨ, ਠੀਕ ਹੈ, ਕਰੋੜ ਰੁਪਈਆ ਦੇ ਕੇ ਤੁਸੀਂ ਕੋਈ ਅਹਿਸਾਨ ਨਹੀਂ ਹੁੰਦੇ। ਫੌਜੀਆਂ ਨੂੰ ਕਰੋੜ ਰੁਪਈਆ ਦੇਣਾ, ਕਿਸਾਨਾਂ ਨੂੰ ਦੇਣਾ ਹੈਗਾ, ਇਸ ਕਰਕੇ ਉਹ ਆਸਾਨ ਨਹੀਂ ਕੀਤਾ ਜਾਂਦਾ ਹੈਗਾ। ਹੁਣ ਸਭ ਤੋਂ ਵੱਡਾ ਸਵਾਲ ਇਹ ਆ ਇਸ ਮਸਲੇ ਦੇ ਵਿੱਚ, ਜਿਹੜਾ ਉਸ ਪਰਿਵਾਰ ਨੇ ਸਟੈਂਡ ਲਿਆ ਗਾ ਨਾ, ਉਹ ਠੀਕ ਆ ਕਿ ਤੁਸੀਂ ਮੁਕੱਦਮਾ ਦਰਜ ਕਰੋ, ਘੱਟੋ ਘੱਟ ਕਿਸੇ ਦੀ ਰਿਸਪੌਂਸਿਬਿਲਟੀ ਫਿਕਸ ਕਰੋ, ਕਿਸੇ ਨੂੰ ਜ਼ਿੰਮੇਵਾਰ ਬਣਾਓ। ਔਰ ਹਰਿਆਣਾ ਪੁਲਿਸ ਸ਼ਰੇਆਮ ਝੂਠ ਬੋਲ ਰਹੀ ਆ, ਉੱਥੋਂ ਦਾ ਡੀਜੀਪੀ ਝੂਠ ਬੋਲ ਰਿਹਾ, ਉੱਥੋਂ ਦੀ ਐਸਪੀ ਝੂਠ ਬੋਲ ਰਹੇ ਨੇ, ਉੱਥੋਂ ਦਾ ਪ੍ਰਸ਼ਾਸਨ ਝੂਠ ਬੋਲ ਰਿਹਾ ਕਿ ਸਾਡੇ ਵੀ ਜਵਾਨ ਜ਼ਖਮੀ ਹੋ ਗਏ। ਕਿਹੜੇ ਜਵਾਨ ਜ਼ਖਮੀ ਹੋ ਗਏ ਨੇ? ਸਵਾਲ ਇਹ ਕਿ ਇਹਦਾ ਮਤਲਬ ਹੈ ਕਿ ਪੰਜਾਬ ਸਰਕਾਰ ਆਪਣਾ ਜਿਹੜਾ ਸਟੈਂਡ, ਜਿਹੜਾ ਜੁਰਤ ਹੋਣੀ ਚਾਹੀਦੀ, ਕਿਤੇ ਨਾ ਕਿਤੇ ਉੱਥੇ ਕਮੀ ਮਹਿਸੂਸ ਕੀਤੀ ਜਾ ਰਹੀ ਹੈਗੀ ਆ।
ਟਰੈਕਟਰਾਂ ਦੀ ਭੰਨ ਤੋੜ, ਟੈਂਕੀਆਂ 'ਚ ਲੂਣ ਖੰਡ ਪਾ ਦੇਣੀ, ਫਿਰ ਉਹ ਤਾਰਾਂ ਵੱਢ ਦੇਣੀਆਂ, ਬਹੁਤ ਨੁਕਸਾਨ ਹੋਇਆ ਉੱਥੇ ਖਨੌਰੀ ਬਾਰਡਰ ਤੇ, ਉਹਦਾ ਕੋਈ ਨਹੀਂ ਬੋਲ ਰਿਹਾ ਹਰਿਆਣਾ ਪ੍ਰਸ਼ਾਸਨ।
ਉਹਦਾ ਪ੍ਰਾਪਰਟੀ ਡੈਮੇਜ ਪਾਉਣਾ ਚਾਹੀਦਾ ਹੈਗਾ ਨਾ ਜੀ। ਸਰਕਾਰ ਅਗਰ ਪੰਜਾਬ ਸਰਕਾਰ ਅਗਰ ਮੁਕੱਦਮਾ ਦਰਜ ਕਰਦੀ, ਉਹ ਸਾਰੀ ਜ਼ਿੰਮੇਵਾਰੀ ਫਿਕਸ ਹੋ ਜਾਏਗੀ। ਹੁਣ ਸਵਾਲ ਹੈ ਕਿ ਸਰਕਾਰ ਉਡੀਕ ਕਿਹਦੀ ਕਰ ਰਹੀ ਹੈ, ਕਿਉਂ ਨਹੀਂ ਮੁਕੱਦਮਾ ਦਰਜ ਕੀਤਾ ਜਾ ਰਿਹਾ? ਇੱਕ ਪਾਸੇ ਤੁਸੀਂ ਧਰਵਾਸਾ ਦੇ ਰਹੇ ਹੋ ਕਿ ਅਸੀਂ ਇੱਕ ਕਰੋੜ ਰੁਪਈਆ ਦੇ ਰਹੇ ਜੀ, ਚਾਹੇ ਜਾਨ ਦੀ ਕੋਈ ਮੁੱਲ ਨਹੀਂ ਹੁੰਦਾ, ਅਸੀਂ ਉਸ ਦੀ ਛੋਟੀ ਭੈਣ ਨੌਕਰੀ, ਪਰ ਦੂਜੇ ਪਾਸੇ ਕੀ ਇੱਕ ਕਰੋੜ ਰੁਪਈਆ ਦੇ ਕੇ, ਸਰਕਾਰੀ ਨੌਕਰੀ ਦੇ ਕੇ, ਤੇ ਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਤੁਸੀਂ ਫ੍ਰੀ ਹੈਂਡ ਦੇ ਦੋਗੇ, ਉਹਨਾਂ ਨੂੰ ਬਖਸ਼ ਦੋਗੇ, ਮਾਫ ਕਰ ਦੋਗੇ ਨਾ? ਇਹ ਤਾਂ ਨਹੀਂ ਹੋ ਸਕਦਾ। ਇਹ ਤਾਂ ਫਿਰ ਠੀਕ ਹੈ ਜਿਵੇਂ ਅਰਬ ਕੰਟਰੀਆਂ ਦੇ ਵਿੱਚ ਬਲੱਡ ਮਨੀ ਚੱਲਦਾ ਕਿ ਬੰਦਾ ਮਾਰ ਦੋ, ਸੱਤ ਕਰੋੜ ਰੁਪਈਆ ਇਕੱਠਾ ਕਰਕੇ ਦੇ ਦਿਓ ਤੇ ਜਾਨ ਬਚ ਜੂਗੀ। ਕੀ ਇਹ ਫਿਰ ਇੰਡੀਆ ਦੇ ਵਿੱਚ ਅਰਬ ਕੰਟਰੀ ਦੇ ਰੂਲ ਲਾਗੂ ਹੋ ਗਏ ਕਿ ਬੰਦੇ ਮਾਰ ਦੋ, ਬੰਦੇ ਨੂੰ ਪੈਸੇ ਦੇ ਦਿਓ ਤੇ ਚੱਲ ਮੇਰਾ ਭਾਈ ਸਤਿ ਸ੍ਰੀ ਅਕਾਲ? ਇਸ ਕਰਕੇ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਨੂੰ ਚਾਹੀਦਾ, ਹਾਲਾਂਕਿ ਜਿਹੜੀ ਬੀਤੀ ਰਾਤ ਕੈਬਨਿਟ ਮੀਟਿੰਗ ਹੋਈ ਉਹਦੇ 'ਚ ਕਾਫੀ ਇਹਨਾਂ ਨੇ ਚਰਚਾ ਕੀਤੀ ਆ, ਪਰ ਸਵਾਲ ਹੈ ਕਿ ਮੁਕੱਦਮਾ ਦਰਜ ਕਰਨ ਤੋਂ ਪੰਜਾਬ ਸਰਕਾਰ ਪਿੱਛੇ ਕਿਉਂ ਹਟ ਰਹੀ ਹੈ? ਤੁਸੀਂ ਤੁਰੰਤ ਐਕਸ਼ਨ ਲਓ ਆਪੇ। ਜੇ ਕਿਸੇ ਬੇਕਸੂਰ ਤੇ ਅਣਗਿਣਤ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਹਰ ਸਟੇਟ ਦੇ ਵਿੱਚ ਪੁਲਿਸ ਮੁਕੱਦਮੇ ਦਰਜ ਕਰਦੀ ਆ, ਉਹ ਵੀ ਤਾਂ ਬੰਦਾ ਭੁਗਤਦਾ ਹੀ ਹੈ ਨਾ ਕਿ ਮੇਰਾ ਕੋਈ ਕਸੂਰ ਨਹੀਂ ਹੈ। ਹੁਣ ਤਾਂ ਹਰਿਆਣਾ ਪੁਲਿਸ ਕਸੂਰਵਾਰ ਹੈ, ਹਰਿਆਣਾ ਸਰਕਾਰ ਕਸੂਰਵਾਰ ਹੈ।
ਮੁਕੱਦਮਾ ਦਰਜ ਕਰੋ, ਆਪੇ ਜਦੋਂ ਗਵਾਹੀਆਂ ਹੋਣਗੀਆਂ ਤੇ ਦੇਖ ਲੈਣਗੇ ਕਿਹੜਾ ਬੰਦਾ ਹੈਗਾ।
ਪਿਛਲੇ ਦਿਨਾਂ
ਹਰਿਆਣਾ ਸਰਕਾਰ ਦੇ ਵੀ ਜਿਹੜੇ ਕੈਮਰੇ ਲੱਗੇ ਨੇ ਸੀਸੀਟੀਵੀ, ਇੱਧਰ ਮੁੰਡਿਆਂ ਦੀਆਂ ਵੀਰੋ ਸ਼ਰੇਆਮ ਹੁਣ ਵੀਡੀਓ ਵਾਇਰਲ ਹੋ ਰਹੀਆਂ ਕਿ ਜਿਹੜੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਨੇ ਉਹ ਸ਼ਰੇਆਮ ਗੋਲੀਆਂ ਚਲਾ ਰਹੇ ਨੇ, ਤੇ ਫਿਰ ਪੰਜਾਬ ਸਰਕਾਰ ਕਿਸ ਦਾ ਇੰਤਜ਼ਾਰ ਕਰਦੀ ਆ? ਇਹਦਾ ਮਤਲਬ ਇਹ ਥੋੜਾ ਕਿ ਸੈਂਟਰ ਸਰਕਾਰ ਨੈੱਟ ਵੀ ਬੰਦ ਕਰੀ ਜਾਵੇ, ਪੰਜਾਬ 'ਚ ਆ ਕੇ ਉਹਨਾਂ ਨੇ ਨਾਕੇ ਵੀ ਲਾ ਦਿੱਤੇ ਆ, ਡਰੋਨ ਦੇ ਜ਼ਰੀਏ ਇੱਥੇ ਅਥਰੂ ਗੈਸ ਵੀ ਸੁੱਟੇ ਜਾ ਰਹੇ ਨੇ। ਮਤਲਬ ਫਿਰ ਹਰਿਆਣਾ ਸਰਕਾਰ ਦਾ ਪੰਜਾਬ ਤੇ ਕਾਨੂੰਨ ਚੱਲਦਾ ਆ ਜਾਂ ਸੈਂਟਰ ਸਰਕਾਰ ਦਾ ਕਾਨੂੰਨ ਚੱਲਦਾ ਆ?
ਪਰ ਪੰਜਾਬ ਪੁਲਿਸ ਦਾ ਤਾਂ ਪਿਛਲੇ ਦਿਨਾਂ 'ਚ ਇਹ ਵੀ ਦੇਖਿਆ ਗਿਆ ਹੈ ਕਿ ਜਦੋਂ ਚੁਣ-ਚੁਣ ਕੇ ਪਰਚੇ ਕੀਤੇ ਜਾ ਰਹੇ ਸੀ, ਜਿਸ ਨੂੰ ਵਿਰੋਧੀ ਧਿਰਾਂ ਨੇ ਆਖਿਆ ਕਿ ਸਿਆਸੀ ਬਦਲਾਖੋਰੀ ਹੈ, ਚਾਹੇ ਵੱਡੀ ਉਦਾਹਰਨ ਸੁਖਪਾਲ ਸਿੰਘ ਖਹਿਰਾ ਦੀ ਹੋਵੇ, ਅੱਧੀ ਰਾਤ ਨੂੰ ਵੀ ਪਰਚਾ ਦਰਜ ਹੋਇਆ ਸੀ ਦੋ ਢਾਈ ਵਜੇ।
ਹਾਂ, ਤਾਂ ਹੁਣ ਹੁਣ ਢਾਈ ਦਿਨ ਹੋ ਗਏ ਨੇ। ਜੇ ਤੁਸੀਂ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਨੂੰ ਚੁੱਪ ਕਰਾਉਣ ਦੀ ਖਾਤਰ ਢਾਈ ਵਜੇ ਪਰਚਾ ਦਰਜ ਕਰ ਸਕਦੀ ਤੁਹਾਡੀ ਕਪੂਰਥਲਾ ਪੁਲਿਸ, ਤੇ ਹੁਣ ਪਟਿਆਲਾ ਪੁਲਿਸ ਨੂੰ ਕਾਹਦਾ ਇੰਤਜ਼ਾਰ ਹੈ? ਕਿਹੜਾ ਇਹਨਾਂ ਨੇ ਹਵਨ ਕਢਾਉਣਾ ਵਾ ਕਿ ਸਿੱਧਾ ਬਣਦਾ ਕਿ ਜਿਹੜੇ ਕਸੂਰਵਾਰ ਲੋਕ ਨੇ ਹਰਿਆਣੇ ਦੇ ਪੁਲਿਸ ਵਾਲੇ ਹੈ, ਉਹਦੇ ਤੇ ਮੁਕੱਦਮਾ ਦਰਜ ਕਰੋ ਔਰ ਪਰਿਵਾਰ ਨੂੰ ਲੱਗੇ ਕਿ ਹਾਂ ਜਿਨ੍ਹਾਂ ਨੇ ਸਾਡਾ ਇਕਲੌਤਾ ਪੁੱਤ ਮਾਰਿਆ ਹੈਗਾ, ਤੇ ਕਾਨੂੰਨ ਆਪੇ ਉਹਦੇ ਕਾਰਵਾਈ ਕਰੂਗੇ, ਉਹਨੂੰ ਉਮਰ ਕੈਦ ਹੋਵੇ, ਫਾਂਸੀ ਦੀ ਸਜ਼ਾ ਹੋਵੇ, ਤਾਂ ਹੀ ਉਹਨਾਂ ਦੇ ਕਲੇਜੇ ਨੂੰ ਠੰਡ ਪੈਣੀ ਨਾ ਵੀ ਜਿਹੜੇ ਸਾਡਾ ਭਰਾ ਮਾਰ ਦਿੱਤਾ ਹੈਗਾ ਹਰਿਆਣਾ ਪੁਲਿਸ ਵਾਲੇ ਨੇ, ਤੇ ਜੇ ਕਾਨੂੰਨ ਉਹਨਾਂ ਨੂੰ ਕੱਲ੍ਹ ਨੂੰ ਸਜ਼ਾ ਦਊਗੀ ਕਤਲ ਕੇਸ ਦੀ, ਜਿਹੜੇ ਹਿੰਦੁਸਤਾਨ ਦੇ ਵਿੱਚ ਸਜ਼ਾ ਉਹ ਸਾਰਿਆਂ ਨੂੰ ਪਤਾ। ਤੇ ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਹੈਗਾ ਕਿ ਤੁਸੀਂ ਵੱਡਾ ਦਿਲ ਕਰੋ, ਤੁਹਾਡੀ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਚੁਣਿਆ ਹੈਗਾ, ਔਰ ਇਸ ਕਰਕੇ ਤੁਰੰਤ ਜਿਹੜੇ ਹਰਿਆਣਾ ਪੁਲਿਸ ਦੇ ਮੁਲਾਜ਼ਮ ਜ਼ਿੰਮੇਵਾਰ ਨੇ ਉਹਨਾਂ ਦੇ ਖਿਲਾਫ ਤਿੰਨ ਸੌ ਦੋ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ। ਕਿਉਂਕਿ ਤੁਸੀਂ ਕਿਹਾ ਕਿ ਅਸੀਂ ਮਿਸਾਲੀ ਸਜ਼ਾ ਦੇਣੀ ਹੈਗੀ ਆ, ਮਿਸਾਲੀ ਸਜ਼ਾ ਤਾਂ ਦਿੱਤੀ ਜਾ ਸਕਦੀ ਆ ਜੇ ਤੁਸੀਂ ਮੁਕੱਦਮਾ ਦਰਜ ਕਰੋ, ਤੇ ਜੇ ਮੁਕੱਦਮਾ ਹੀ ਦਰਜ ਨਹੀਂ ਕੀਤਾ ਤੇ ਫਿਰ ਮਿਸਾਲੀ ਸਜ਼ਾ ਕਿਵੇਂ ਦਿੱਤੀ ਜਾ ਸਕਦੀ ਹੈਗੀ ਆ? ਕਰੋੜ ਰੁਪਈਆ ਦੇ ਕੇ ਜਾਂ ਸਰਕਾਰੀ ਨੌਕਰੀ ਦੇ ਕੇ ਮਿਸਾਲੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਮਿਸਾਲੀ ਸਜ਼ਾ ਤੇ ਪਰਚਾ ਦਰਜ ਕਰਕੇ ਹੀ ਦਿੱਤੀ ਜਾ ਸਕਦੀ ਆ, ਉਹਦੇ ਖਿਲਾਫ ਪਰਚਾ ਦਰਜ ਹੋਵੇ, ਪੱਟ ਉੱਥੇ ਖਨੌਰੀ ਦੇ ਵਿੱਚ ਆ ਉਹ ਬੰਦਿਆਂ ਨੂੰ ਟਰੇਸ ਕੀਤਾ ਜਾਵੇ, ਫੜ ਕੇ ਲਿਆਂਦਾ ਜਾਵੇ, ਇੰਟਰੋਗੇਸ਼ਨ ਹੋਵੇ ਤੇ ਕਰਕੇ ਆ, ਕਿਉਂਕਿ ਕਾਨੂੰਨ ਵਿਵਸਥਾ ਦਾ ਮਸਲਾ ਤਾਂ ਹੈ ਨਹੀਂ ਸੀ, ਪਰ ਤੁਸੀਂ ਕਾਨੂੰਨ ਵਿਵਸਥਾ ਦਾ ਮਸਲਾ ਸਰਕਾਰਾਂ ਬਣਾ ਰਹੀਆਂ ਨੇ।
ਪਰ ਇੱਕ ਵੱਡੀ ਗੱਲ ਇਹ ਹੈ ਕਿ ਜਿੱਥੇ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਨੇ ਉਹ ਗਤੀ ਨਹੀਂ ਦਿਖਾਈ ਪਰਚਾ ਦਰਜ ਕਰਨ ਲਈ, ਕੀ ਇਹੀ ਕਾਰਨ ਹੈ ਕਿ ਹਰਿਆਣਾ ਪ੍ਰਸ਼ਾਸਨ ਇੰਨਾ ਉਤਾਵਲਾ ਹੈ? ਐਨਐਸਏ ਵਾਲਾ ਬੀਤੇ ਦਿਨ ਪ੍ਰੈਸ ਨੋਟ ਤੱਕ ਜਾਰੀ ਹੋ ਜਾਂਦਾ, ਉਹਦੇ ਵਿੱਚ ਲੰਮੀ ਚੌੜੀ ਕਹਾਣੀ ਲਿਖ ਦਿੱਤੀ, ਵਰਤਾਂਤ ਸਿਰਜ ਦਿੱਤਾ ਕਿ ਸਾਡੇ ਵੀ ਇੱਧਰ ਮਾਰੇ ਗਏ ਮੁਲਾਜ਼ਮ, ਜ਼ਖਮੀ ਬਹੁਤ ਵੱਡੀ ਗਿਣਤੀ 'ਚ ਹੋਏ। ਫਿਰ ਐਨਐਸਏ ਵਾਲਾ ਜਦੋਂ ਪਤਾ ਲੱਗਿਆ ਕਿ ਤਾਂ ਪੁੱਠਾ ਪੈ ਸਕਦਾ, ਤਾਂ ਅਦਾਲਤਾਂ ਵੀ ਇਸ ਦੇ ਉੱਤੇ ਝੜਕ ਸਕਦੀਆਂ ਨੇ, ਤੇ ਉਹਨਾਂ ਨੇ ਫਿਰ ਉਹ ਵੀ ਯੂ ਟਰਨ ਲੈ ਲਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਸ ਟਾਈਮ ਜਿਹੜਾ ਤਾਨਾਸ਼ਾਹੀ ਵਾਲਾ ਰਵੱਈਆ ਖੱਟੜ ਸਰਕਾਰ ਚਲਾ ਰਹੀ ਹੈ, ਐਡਾ ਵੱਡਾ ਡਿਕਟੇਟਰ ਉਹ ਸਾਬਤ ਹੋ ਰਹੇ ਨੇ। ਘਰਾਂ ਦੇ ਬਾਹਰ ਨੋਟਿਸ ਲਾਏ ਜਾ ਰਹੇ ਨੇ, ਜ਼ਮੀਨ ਜਾਇਦਾਦ ਕੁਰਕ ਕੀਤੀ ਜਾ ਰਹੀ ਹੈ। ਜ਼ਮੀਨ ਜਾਇਦਾਦ ਕੁਰਕ ਤੇ ਖੱਟੜ ਸਾਹਿਬ ਦੇ ਜਿਹੜੇ ਉਹਦੇ ਡੇਢ ਕਿੱਲੇ ਜ਼ਮੀਨ ਉਹ ਜ਼ਬਤ ਕਰਨੀ ਚਾਹੀਦੀ ਹੈ ਕਿ ਤੁਸੀਂ ਧਰਤੀ ਮਾਂ ਛਿੱਲ ਦਿੱਤੀ ਹੈਗੀ ਆ, ਬਾਰਡਰ ਤੁਸੀਂ ਕਿੱਲਾ ਕਿੱਲ ਠੋਕ ਠੋਕ ਕੇ ਕਰ ਦਿੱਤਾ ਹੈਗਾ, ਤੇ ਤੁਸੀਂ ਦੂਜਾ ਲੋਕਾਂ ਦੇ ਘਰਾਂ ਦੇ ਉੱਪਰ ਨੋਟਿਸ ਲਾ ਰਹੇ ਹੋ ਵੀ ਇਹ ਐਨ ਐਸ ਏ ਲਾ ਕੀ, ਕਿਹੜਾ ਕਿਹੜੇ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰ ਰਹੇ ਨੇ ਦੇਸ਼ ਦਾ ਕਿਸਾਨ ਕਿ ਤੁਸੀਂ ਐਨ ਐਸ ਏ ਲਾ ਦੋਗੇ? ਇੱਕ ਮਾਮੂਲੀ ਉਹ ਆਪਣੇ ਹੱਕ ਵਾਸਤੇ ਪ੍ਰੋਟੈਸਟ ਕਰ ਰਹੇ ਨੇ, ਤੇ ਪ੍ਰੋਟੈਸਟ ਕਰਨਾ ਕੀ ਦੇਸ਼ ਦੇ ਵਿੱਚ ਐਨ ਐਸ ਏ ਲੱਗ ਜੂਗਾ? ਤੁਸੀਂ ਉਹਨਾਂ ਨੂੰ ਲੋਕਾਂ ਨੂੰ ਡਰਾ ਰਹੇ ਹੋ, ਧਮਕਾ ਰਹੇ ਹੋ, ਤਾਨਾਸ਼ਾਹੀ ਰਵੱਈਆ ਪੇਸ਼ ਕਰ ਰਹੇ ਹੋ। ਇਸ ਕਰਕੇ ਹੁਣ ਯੂ ਟਰਨ ਨਹੀਂ ਲਿਆ ਹੈਗਾ, ਇਹ ਹੈ ਕਿ ਰੌਲਾ ਨਾ ਜ਼ਿਆਦਾ ਪਵੇ, ਇੱਕ ਇੱਕ ਕਰਕੇ ਚੁਣ ਚੁਣ ਕੇ ਸਾਰਿਆਂ ਨੂੰ ਐਨ ਐਸ ਏ ਲਾਉਣਗੇ, ਜ਼ਮੀਨ ਜਾਇਦਾਦ ਦਾ ਕੁਰਕ ਕਰਨਗੇ। ਔਰ ਦੇਸ਼ ਦੀਆਂ ਅਦਾਲਤਾਂ ਵੀ ਨਾ ਉਹ ਪਤਾ ਨਹੀਂ ਕਿਸੇ ਵੇਲੇ ਕਿਉਂ ਅੰਨੀਆਂ ਹੋ ਜਾਂਦੀਆਂ ਹੈਗੀਆਂ। ਉਹਨਾਂ ਨੂੰ ਅਜਿਹੀਆਂ ਜਿਹੜੀਆਂ ਤਾਨਾਸ਼ਾਹੀ ਸਰਕਾਰਾਂ, ਉਹਨਾਂ ਦੇ ਖਿਲਾਫ ਤੁਰੰਤ ਨੋਟਿਸ ਲੈਣਾ ਚਾਹੀਦਾ। ਕਿਸੇ ਅਦਾਲਤ ਨੇ ਨਹੀਂ ਕਿਹਾ ਕਿ ਕਿਸਾਨਾਂ ਨੂੰ ਜਾਣ ਦਿਓ, ਤੁਸੀਂ ਰੋਡ ਜਾਮ ਕੀਤੇ ਜਾ ਰਹੇ ਨੇ, ਕੋਈ ਅਦਾਲਤ ਨਹੀਂ ਬੋਲਦੀ ਹੈਗੀ, ਨਾ ਹਾਈ ਕੋਰਟ ਨਾ ਸੁਪਰੀਮ ਕੋਰਟ। ਉਲਟਾ ਇਹ ਕਰਕੇ ਕਿਸਾਨਾਂ ਨੂੰ ਆਉਣ ਤੋਂ ਰੋਕਿਆ ਜਾਵੇ। ਕਿਉਂ ਆਉਣ ਤੋਂ ਰੋਕਿਆ ਜਾਵੇ? ਕਿ ਲੋਕ ਉਦੋਂ ਨਹੀਂ ਖੱਜਲ ਹੁੰਦੇ ਜਦੋਂ ਵੀ ਆਈ ਪੀ ਲੋਕ ਨਿਕਲਦੇ ਨੇ, ਜਦੋਂ ਦੇਸ਼ ਦਾ ਪ੍ਰਾਈਮ ਮਿਨਿਸਟਰ, ਸੂਬਿਆਂ ਦੇ ਮੰਤਰੀ, ਮੁੱਖ ਮੰਤਰੀ, ਉਦੋਂ ਨਹੀਂ ਲੋਕੀ ਖੱਜਲ ਹੁੰਦੇ। ਉਹਨਾਂ ਪਰਸੋਂ ਆਉਣਾ ਹੁੰਦਾ, ਦੋ ਦਿਨ ਪਹਿਲਾਂ ਹੀ ਰਾਹ ਰੋਕ ਲਏ ਲਏ ਜਾਂਦੇ ਨੇ। ਤੇ ਇਹ ਤੇ ਆਪਣੇ ਹੱਕਾਂ ਨੂੰ ਲੈ ਕੇ ਆ ਗਿਆ। ਇਸ ਕਰਕੇ ਜਿਹੜੀ ਹਰਿਆਣਾ ਸਰਕਾਰ ਦਾ ਜਿਹੜਾ ਰਵੱਈਆ ਉਹ ਬਹੁਤਾ ਹੀ ਨਿੰਦਣਯੋਗ ਆ।
ਤੇ ਜਿਹੜਾ ਜਿੱਥੇ ਜਿੱਥੇ ਹਰਿਆਣਾ ਪ੍ਰਸ਼ਾਸਨ ਦੀ ਗੱਲ ਹੈ, ਸਵਾਲ ਖੜੇ ਹੋ ਰਿਹਾ, ਪੰਜਾਬ ਸਰਕਾਰ ਨੇ ਕਾਰਵਾਈ ਜੋ ਕਰਨੀ ਬਣਦੀ ਸੀ, ਪਰਚਾ ਦਰਜ ਕਰਵਾ ਕੇ ਅੱਗੇ ਤੋਰਨੀ, ਉਹ ਨਹੀਂ ਕੀਤੀ। ਇਸੇ ਕਰਕੇ ਹੁਣ ਸੰਯੁਕਤ ਕਿਸਾਨ ਮੋਰਚੇ ਦੀਆਂ ਕਾਲਾਂ ਵੀ ਅਸਰ ਦਿਖਾ ਰਹੀਆਂ। ਅੱਜ ਚਾਹੇ ਸ਼ੰਭੂ ਬਾਰਡਰ ਸੀ, ਖਨੌਰੀ ਬਾਰਡਰ ਸੀ ਜਾਂ ਪਿੰਡਾਂ ਵਿੱਚ, ਕਸਬਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਕਾਲੀਆਂ ਪੱਗਾਂ ਦੇਖਣ ਨੂੰ ਮਿਲੀਆਂ, ਕਾਲੀਆਂ ਪੱਟੀਆਂ ਬੰਨ੍ਹ ਕੇ ਕਿਸਾਨਾਂ ਨੇ ਰੋਸ ਜ਼ਾਹਰ ਕੀਤਾ। ਇੱਥੋਂ ਤੱਕ ਕਿ ਇੱਥੋਂ ਦੇ ਜਿਹੜੇ ਜਥੇਬੰਦੀ ਲੀਡ ਕਰ ਰਹੀਆਂ ਨੇ, ਡੱਲੇਵਾਲ ਸਾਹਿਬ ਨੇ, ਪੰਧੇਰ ਸਾਹਿਬ ਨੇ, ਮਨਜੀਤ ਰਾਏ, ਸੁਰਜੀਤ ਫੂਲ, ਉਹਨਾਂ ਦੇ ਵੀ ਪੱਗਾਂ ਦੇ ਉੱਤੇ ਅੱਜ ਕਾਲੀਆਂ ਪੱਟੀਆਂ ਦੇਖਣ ਨੂੰ ਮਿਲੀਆਂ।
ਦੇਖੋ, ਲੋਕਤੰਤਰ ਦੇਸ਼ ਦੇ ਵਿੱਚ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਹੀ ਅਗਰ ਤੁਸੀਂ ਆਪਣੇ ਸਿਧਾਂਤਕ ਤੌਰ ਤੇ ਸਰਕਾਰ ਦੇ ਪ੍ਰਤੀ ਰੋਸਾ ਵਿਅਕਤ ਕਰਨਾ ਹੈ, ਸਭ ਤੋਂ ਵਧੀਆ ਤਰੀਕਾ, ਜਾਂ ਜੇ ਸਰਕਾਰੀ ਮੁਲਾਜ਼ਮ ਕਲਮ ਛੋੜ ਹੜਤਾਲ ਕਰ ਲੈਂਦੇ ਹੈਗੇ ਨੇ। ਇਸ ਕਰਕੇ ਇਹ ਸਭ ਤੋਂ ਵਧੀਆ ਤਰੀਕਾ ਕਿ ਜਾਓ, ਤੁਹਾਡੀ ਜਿਹੜੀ ਤਾਨਾਸ਼ਾਹੀ ਆ ਅਸੀਂ ਉਹਨੂੰ ਟਿੱਚ ਜਾਂਦੇ। ਇਹ ਕਾਲੀਆਂ ਪੱਟੀਆਂ, ਕਾਲੀਆਂ ਝੰਡੇ ਲੈ ਕੇ, ਕਾਲੀਆਂ ਪੱਗਾਂ ਬੰਨ੍ਹ ਕੇ ਸਭ ਤੋਂ ਵਧੀਆ ਇੱਕ ਤਰੀਕਾ ਹੈਗਾ ਕਿਸੇ ਨੂੰ ਬੇਸ਼ਰਮ ਕਰਨ ਦਾ, ਮੈਂ ਕਹਿੰਦਾ ਕਿ ਸਭ ਤੋਂ ਵਧੀਆ ਤਰੀਕਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪ੍ਰੋਟੈਸਟ ਕਰਨਾ ਰਾਈਟ ਹੈ। ਅਗਰ ਤਾਨਾਸ਼ਾਹੀ ਸਰਕਾਰਾਂ ਦੇ ਖਿਲਾਫ ਪ੍ਰੋਟੈਸਟ ਕਰਨਾ ਹੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੁੰਦੀ ਹੈ, ਪਰ ਸਰਕਾਰਾਂ ਬਰਦਾਸ਼ਤ ਨਹੀਂ ਕਰਦੀ ਹੈਗੀਆਂ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜਿਹੜੀਆਂ ਅੱਜ ਜਥੇਬੰਦੀਆਂ ਨੇ ਜਿਹੜੀਆਂ ਲੱਗੀਆਂ ਹੋਈਆਂ, ਉਹ ਸਭ ਤੋਂ ਵਧੀਆ ਤਰੀਕਾ, ਔਰ ਜਿਹੜਾ ਨਾਲ ਸੰਯੁਕਤ ਕਿਸਾਨ ਮੋਰਚਾ ਆ ਗਿਆ, ਉਹ ਆਪਣੇ ਤੌਰ ਤੇ ਕਰ ਰਹੇ ਹੈਗੇ ਨੇ ਨਾ। ਉਹਨਾਂ ਨੇ ਹੁਣ ਪੁਤਲੇ ਫੂਕੇ ਨੇ ਜਾਂ ਉਹਨਾਂ ਨੇ ਟਰੈਕਟਰ ਮਾਰਚ ਕਰਨਾ ਹੈਗਾ ਛੱਬੀ ਨੂੰ, ਫਿਰ ਉਹ ਦੇਸ਼ ਦੇ ਗ੍ਰਹਿ ਮੰਤਰੀ, ਫਿਰ ਹਰਿਆਣੇ ਦੇ ਮੁੱਖ ਮੰਤਰੀ, ਉੱਥੋਂ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਖਿਲਾਫ ਪਰਚਾ ਦਰਜ ਕਰਨ। ਇਹ ਸਾਰੇ ਸਿੰਬੋਲਿਕ ਤੌਰ ਤੇ ਪ੍ਰੋਟੈਸਟ ਕਰਨ ਦੇ ਤਰੀਕੇ ਹੁੰਦੇ ਨੇ, ਕਿਉਂਕਿ ਜਿਹੜੀ ਵਾਇਲੈਂਸ ਸਰਕਾਰ ਕਰ ਰਹੀ ਆ, ਉਹ ਵਾਇਲੈਂਸ ਤੇ ਇੱਕ ਇਦਾਂ ਲੱਗਦਾ ਕਿ ਜਿਵੇਂ ਹਿਟਲਰ ਵਾਲਾ ਰੂਹ ਆਈ ਹੋਵੇ ਇੰਡੀਆ ਦੇ ਵਿੱਚ। ਤੇ ਲੋਕਾਂ ਦਾ ਅਗਰ ਸ਼ਾਂਤਮਈ ਤਰੀਕੇ ਦੇ ਨਾਲ ਇਹ ਪ੍ਰੋਟੈਸਟ ਕਰਨ ਦੇ ਸਿੰਬੋਲਿਕ ਤਰੀਕੇ ਹੈਗੇ ਨੇ ਔਰ ਸਭ ਤੋਂ ਬੈਸਟ ਹੈਗੇ ਨੇ ਕਿ ਜੇ ਤੁਸੀਂ ਜ਼ਬਰ, ਕਿਉਂਕਿ ਇਸ ਟਾਈਮ ਜ਼ਬਰ ਹੋ ਰਿਹਾ ਤੇ ਜ਼ਬਰ ਦਾ ਮੁਕਾਬਲਾ ਸਰਕਾਰਾਂ ਦੇ ਨਾਲ ਤੁਸੀਂ ਜ਼ਬਰ ਦੇ ਨਾਲ ਹੀ ਕਰ ਸਕਦੇ ਨੇ। ਉਹ ਤੇ ਇਹੀ ਹੈ ਕਿ ਤੁਸੀਂ ਠਿੱਠ ਕਰ ਸਕਦੇ ਹੋ ਔਰ ਇਹ ਠਿੱਠ ਕਰਨ ਦਾ ਸਭ ਤੋਂ ਵੱਡਾ ਤਰੀਕਾ ਦੇਸ਼ ਦੀਆਂ ਵੱਖ-ਵੱਖ ਵਿਦੇਸ਼ਾਂ ਦੀਆਂ ਪਾਰਲੀਮੈਂਟ ਦੇ ਵਿੱਚ, ਚਾਹੇ ਯੂਕੇ ਚਾਹੇ ਹੋਰ, ਉੱਥੋਂ ਦੇ ਜਿਹੜੇ ਐਮਪੀ ਨੇ, ਮੈਂਬਰ ਪਾਰਲੀਮੈਂਟ, ਉਹਨਾਂ ਨੇ ਵੀ ਕਿਹਾ ਕਿ ਹਿੰਦੁਸਤਾਨ ਦੇ ਵਿੱਚ ਕੀ ਹੋਇਆ। ਇੱਥੋਂ ਤੱਕ ਕਿ ਇੱਕ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਇਹ ਕਹਿ ਦਿੱਤਾ ਕਿ ਨਹਿਰੂ ਦਾ ਜਿਹੜਾ ਇੰਡੀਆ ਵਾ, ਉਸ ਨਹਿਰੂ ਦੇ ਇੰਡੀਆ ਦੇ ਵਿੱਚ ਜਿਹੜੀ ਇਸ ਟਾਈਮ ਪਾਰਲੀਮੈਂਟ ਆ, ਉਹਦੇ 'ਚ ਪੰਜਾਹ ਪਰਸੈਂਟ ਉਹ ਲੋਕ ਬੈਠੇ ਨੇ ਜਿਹੜੇ ਰੇਪਿਸਟ ਨੇ, ਜਿਹੜੇ ਮਰਡਰਰ ਨੇ। ਹੁਣ ਇਹ ਸਭ ਤੋਂ ਵੱਡੀਆ ਇੰਡੀਆ ਵਾਸਤੇ ਵੱਡਾ ਕਲੰਕ ਆ ਕਿ ਜਦ ਦੂਜੇ ਦੇਸ਼ਾਂ ਦੀਆਂ ਸਰਕਾਰਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਭਾਰਤ ਸਰਕਾਰ ਤੇ ਅਜਿਹੀਆਂ ਟਿੱਪਣੀਆਂ ਕਰ ਰਹੀਆਂ ਹੋਣ ਔਰ ਇੱਥੋਂ ਤੱਕ ਕਹਿ ਦਿੱਤਾ ਜਾਵੇ ਕਿ ਜਿਹੜੀ ਇੰਡੀਆ ਦੀ ਪਾਰਲੀਮੈਂਟ ਦੇ ਵਿੱਚ ਬਲਾਤਕਾਰੀ ਤੇ ਕਾਤਲ ਬੈਠੇ ਨੇ, ਤਾਂ ਉਸ ਤੋਂ ਵੱਡੀ ਦੇਸ਼ ਵਾਸਤੇ ਸ਼ਰਮਸ਼ਾਰ ਵਾਲੀ ਕੀ ਗੱਲ ਹੋ ਸਕਦੀ? ਇਸ ਕਰਕੇ ਜਿਹੜਾ ਕਿਸਾਨੀ ਅੰਦੋਲਨ ਵਾਲਾ ਜਿਹੜਾ ਮਸਲਾ, ਇਹ ਜਿਹੜਾ ਤਰੀਕਾ ਕਿਸਾਨਾਂ ਨੇ ਲੱਭਿਆ ਹੈਗਾ ਜੀ, ਉਹ ਸਭ ਤੋਂ ਵਧੀਆ ਹੈਗਾ। ਔਰ ਇਸੇ ਤਰੀਕੇ ਨਾਲ, ਕਿਉਂਕਿ ਪੰਦਰਾਂ ਮਹੀਨੇ ਜਦੋਂ ਉੱਥੇ ਦਿੱਲੀ ਦੇ ਵਿੱਚ ਕੱਢੇ ਸੀ, ਉਹ ਉਸੇ ਤਰੀਕੇ ਨੇ ਕਰਕੇ ਹੀ ਦੇਸ਼ ਦੀ ਸਰਕਾਰ ਨੂੰ ਜਿਹੜੀ ਮਾਫੀ ਮੰਗਣੀ ਪਈ ਸੀ। ਤੇ ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਕਿਸਾਨਾਂ ਦਾ ਰੋਸਾ ਸੈਂਟਰ ਅੱਗੇ ਤਾਂ ਹੈ ਹੀ ਹੈ, ਹਰਿਆਣੇ ਦੇ ਅੱਗੇ ਵੀ ਆਇਆ ਕਿ ਜੋ ਕੁਝ ਉਹ ਕਰ ਰਹੀਆਂ ਨੇ ਦੋਨਾਂ ਸਰਕਾਰਾਂ। ਇਸ ਕਰਕੇ ਪੰਜਾਬ ਸਰਕਾਰ ਆਪਣਾ ਜਿਹੜਾ ਫਰਜ਼, ਉਹਨਾਂ ਫਰਜ਼ਾਂ ਨੂੰ ਹੋਰ ਚੰਗੇ ਤਰੀਕੇ ਨਾਲ ਨਿਭਾਉਣ ਦੀ ਯਤਨ ਕਰੇ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਜਿਹੜਾ ਸੀਐਮ ਸਾਹਿਬ ਕਹਿੰਦੇ ਨੇ ਕਿ ਮੈਂ ਸੌ ਕੁਰਸੀਆਂ ਕੁਰਬਾਨ ਕਰ ਦੂੰਗਾ, ਕਹਿੰਦੇ ਸੌ ਕੁਰਸੀਆਂ ਤੁਹਾਨੂੰ ਕੁਰਬਾਨ ਕਰਨ ਦੀ ਜ਼ਰੂਰਤ ਨਹੀਂ ਆ, ਤੁਹਾਨੂੰ ਆਪਣੇ ਫਰਜ਼ ਪਛਾਣਨ ਦੀ ਜ਼ਰੂਰਤ ਹੈਗੀ ਆ। ਇਸ ਕਰਕੇ ਲੋਕਾਂ ਨੇ ਤੁਹਾਨੂੰ ਕੁਰਸੀਆਂ ਕੁਰਬਾਨ ਕਰਨ ਵਾਸਤੇ ਥੋੜ੍ਹਾ ਦਿੱਤੀਆਂ ਹੈ, ਤਾਂ ਕੰਮ ਕਰਨ ਵਾਸਤੇ ਦਿੱਤੀਆਂ।
ਕੰਮ ਕਰਨ ਵਾਸਤੇ।
ਤੇ ਇਸ ਟਾਈਮ ਤੁਹਾਡਾ ਜਿਹੜਾ ਮੁੱਢਲਾ ਫਰਜ਼ ਬਣਦਾ ਉਹ ਆ ਕਿ ਸੈਂਟਰ ਸਰਕਾਰ ਦੇ ਨਾਲ ਤੁਸੀਂ ਨਜਿੱਠੋ ਕਿ ਇਹ ਕਿਸਾਨਾਂ ਦੀਆਂ ਮੰਗਾਂ ਮੰਨੋ ਔਰ ਹਰਿਆਣਾ ਸਰਕਾਰ ਦੀ ਜਿਹੜੀ ਬੁਰਸ਼ਾਗਰਦੀ ਹੈਗੀ ਆ, ਉਹਨੂੰ ਅਗਰ ਠੱਲ ਪਾਉਣੀ ਹੈਗੀ ਆ ਖੱਟੜ ਦੇ ਖਿਲਾਫ ਜਾਂ ਖੱਟੜ ਸਰਕਾਰ ਦੇ ਖਿਲਾਫ ਭਗਵੰਤ ਮਾਨ ਸਾਹਿਬ ਨੇ, ਉਹ ਇਹ ਹੈ ਕਿ ਤੁਰੰਤ ਪਰਚਾ ਦਰਜ ਕਰਨਾ ਚਾਹੀਦਾ ਗਾ, ਚਾਹੇ ਉਹ ਅਮਿਤ ਵਿਜ ਦੇ ਖਿਲਾਫ ਕਰਨ, ਚਾਹੇ ਅੰਬਾਲਾ ਦੇ ਐਸਪੀ ਦੇ ਖਿਲਾਫ ਕਰਨ, ਚਾਹੇ ਉੱਥੋਂ ਦਾ ਜਿਹੜਾ ਵੀ ਮੌਕੇ ਦੇ ਜਿਹੜੇ ਹਾਜ਼ਰ। ਇੱਕ ਵਾਰ ਮੁਕੱਦਮਾ ਦਰਜ ਹੋਵੇ ਨਾ ਤੇ ਫਿਰ ਗੱਲ ਬੰਨੀ ਹੈਗੀ ਆ, ਫਿਰ ਭਾਵੇਂ ਸੌ ਕੁਰਸੀਆਂ ਕੁਰਬਾਨ ਕਰ ਦਿਓ। ਇੱਕ ਪੋਲੀਟੀਕਲ ਸਟੇਟਮੈਂਟ ਕਿ ਜਿਵੇਂ ਅਕਾਲੀ ਨਹੀਂ ਕਹਿੰਦੇ ਹੁੰਦੇ ਕਿ ਜੇ ਨਾ ਮੰਨਿਆ ਤੇ ਅਸੀਂ ਸ਼ਹੀਦੀਆਂ ਦੇ ਲਾਂਗੇ, ਇਹ ਇੱਕ ਪੋਲੀਟੀਕਲ ਸਟੇਟਮੈਂਟ। ਤੁਸੀਂ ਚੀਚੀ ਨੂੰ ਛਿੱਲ ਕੇ ਤੇ ਖੂਨ ਕੱਢ ਕੇ ਇਹ ਕੁਰਬਾਨੀਆਂ ਦੇਣ ਵਾਲੀ ਗੱਲ ਨਹੀਂ ਹੈਗੀ। ਇਸ ਕਰਕੇ ਜਿਹੜਾ ਇਸ ਟਾਈਮ ਆ ਕਿ ਜਿਹੜਾ ਹਰਿਆਣਾ ਸਰਕਾਰ ਰਾਹ ਰੋਕੀ ਆ, ਹਰਿਆਣਾ ਸਰਕਾਰ ਸ਼ਰੇਆਮ ਗੋਲੀਆਂ ਚਲਾ ਰਹੀ ਆ, ਉਹਨੂੰ ਲੈ ਕੇ ਤੁਹਾਨੂੰ ਇਹ ਚਾਹੀਦਾ ਹੈਗਾ ਇਸ ਮਸਲੇ ਦੇ ਵਿੱਚ ਕਿ ਮੁਕੱਦਮਾ ਦਰਜ ਕਰੋ। ਤੁਹਾਨੂੰ ਪੁੱਛਣਾ ਕਿਹਨੂੰ ਹੋ ਤੁਸੀਂ? ਡਾਕਟਰਾਂ, ਤੁਸੀਂ ਕਹਿੰਦੇ ਕਿ ਪੋਸਟਮਾਰਟਮ ਦੀ ਰਿਪੋਰਟ ਆ, ਉਹ ਆ ਗਈ ਆ, ਗਵਾਹੀ ਉੱਥੇ ਲੋਕੀ ਦੇਣ ਨੂੰ ਤਿਆਰ ਹੈਗੇ, ਤੇ ਤੁਸੀਂ ਹਾਲੇ ਤੱਕ ਡੀਡੀਆਰ ਵੀ ਨਹੀਂ ਕੱਟੀ ਹੈਗੀ। ਮਤਲਬ ਇਹ ਹੈ ਕਿ ਇਸ ਮਸਲੇ ਦੇ ਵਿੱਚ ਲੋਕ ਉਹਨਾਂ ਤੋਂ ਤਾਂ ਖਫਾ ਹੀ ਆ, ਬਗਾਨਿਆਂ ਤੇ ਗੁੱਸਾ ਕੱਢਣਾ ਕਾਹਦਾ ਕੱਢਣਾ ਹੈਗਾ? ਜੇ ਆਪਣਿਆਂ ਤੇ ਗੁੱਸਾ ਨਿਕਲਦਾ ਉਹ ਬੜਾ ਖਤਰਨਾਕ ਹੁੰਦਾ। ਤੇ ਇਹ ਨਾ ਕਿ ਲੋਕ ਸਭਾ ਸਿਰ ਤੇ ਨੇ ਕਿ ਉਹ ਪੰਜਾਬ 'ਚ ਉਹਨਾਂ ਦੀ ਤਾਂ ਫੱਟੀ ਪੋਚੀ ਜਾਣੀ ਹੈਗੀ ਆ, ਤੇ ਨਾਲ ਲੱਗਦੀ ਕਿਤੇ ਤੁਹਾਡੀ ਫੱਟੀ ਨਾ ਪੋਚੀ ਜਾਵੇ, ਕਿਉਂਕਿ ਤੁਸੀਂ ਬਹੁਤ ਵੱਡਾ ਸੁਪਨਾ ਲਿਆ ਕਿ ਅਸੀਂ ਤੇਰਾਂ ਦੀਆਂ ਤੇਰਾਂ ਜਿੱਤਣੀਆਂ। ਤੇਰਾਂ ਦੀਆਂ ਤੇਰਾਂ ਜਿੱਤਣ ਵਾਸਤੇ ਤੁਹਾਨੂੰ ਪੰਜਾਬੀਆਂ ਦਾ ਦਿਲ ਜਿੱਤਣਾ ਪੈਣਾ ਹੈਗਾ। ਜਿਹੜਾ ਤੁਸੀਂ ਰੋਜ਼ ਕਹਿੰਦੇ ਹੈਗੇ ਨਾ ਕਿ ਮੈਂ ਤਿੰਨ ਕਰੋੜ ਪੰਜਾਬੀਆਂ ਦੀ ਆਵਾਜ਼ ਆ, ਉਹ ਆਵਾਜ਼ ਹੁਣ ਮੌਕਾ ਆ ਗਿਆ ਉਹ ਆਵਾਜ਼ ਦਿਖਾਉਣ ਦਾ ਕਿ ਜਿਹੜਾ ਹਰਿਆਣਾ ਸਰਕਾਰ ਪੁਲਿਸ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰੋ। ਔਰ ਇਸੇ ਕਰਕੇ ਪਰਿਵਾਰ ਦੇ ਨਾਲ ਕਿਸਾਨ ਜਥੇਬੰਦੀਆਂ, ਹੁਣ ਉਹਦਾ ਸ਼ੁਭਕਰਮਨ ਹੋਣਾ ਦਾ ਕੀ ਕਸੂਰ ਹੈਗਾ? ਕੁਛ ਨਹੀਂ ਹੈਗਾ। ਹੁਣ ਇਹ ਸਾਰੇ ਜਿਹੜੇ ਲੋਕ ਨੇ ਜਿਹੜੇ ਇਕੱਠੇ ਹੋ ਕੇ ਨੇ, ਉਹਨਾਂ ਦੇ ਇਹੀ ਆ ਕਿ ਜਦ ਸਾਡੇ ਕੋਲ ਨਾ ਸਾਡੀ ਨਸਲ ਰਹੀ ਨਾ ਸਾਡੀ ਫਸਲ ਰਹੀ, ਤੇ ਜੇ ਸਾਰਾ ਕੁਝ ਦੇਸ਼ ਦੇ ਵਪਾਰੀਆਂ ਨੂੰ ਹੀ ਲੁਟਾ ਦੇਣਾ ਗਿਆ, ਤੇ ਉਹਦੇ 'ਚ ਫਿਰ ਉਹੀ ਆ ਗਿਆ ਅਠਾਰਾਂ ਸੌ ਵਾਲਾ ਈਸਟ ਇੰਡੀਆ ਕੰਪਨੀ ਹੈਗੀ ਹੈ ਨਾ।
ਕਿਸਾਨਾਂ 'ਚ ਆਮ ਗੱਲਾਂ ਵੀ ਹੋ ਰਹੀਆਂ, ਟਰਾਲੀਆਂ 'ਚ ਬੈਠੇ ਆ ਜਾਂ ਮੂਹਰਲੇ ਪਾਸੇ ਜਿੱਥੇ ਪੰਡਾਲ ਲੱਗਦਾ ਉੱਥੇ ਕਿਸਾਨ ਚਰਚਾ ਕਰਦੇ ਆ ਕਿ ਕੈਪਟਨ ਅਮਰਿੰਦਰ ਸਿੰਘ ਬੇਸ਼ੱਕ ਅੱਜ ਮੂੰਹ ਤੇ ਚੇਪੀ ਲਾਈ ਬੈਠੇ ਆ, ਬੋਲਦੇ ਨਹੀਂ ਖੁੱਲ੍ਹ ਕੇ, ਚਾਹੇ ਉਹ ਭਾਜਪਾ ਦੀ ਝੋਲੀ 'ਚ ਚਲੇ ਗਏ, ਪਰ ਜਦੋਂ ਉਹ ਮੁੱਖ ਮੰਤਰੀ ਸੀ ਉਦੋਂ ਘੱਟੋ ਘੱਟ ਪੰਜਾਬ ਦੇ ਕਿਸਾਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਸੀ ਕਰਨਾ ਪਿਆ ਜਦੋਂ ਉਹਨਾਂ ਨੇ ਦਿੱਲੀ ਜਾਣਾ ਸੀ।
ਦੇਖੋ, ਵੱਖਰੀ ਗੱਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੋਣੀ ਲੋਕਾਂ ਨੇ ਕਹਿ ਦਿੱਤਾ ਸੀ ਕਿ ਪਾਣੀਆਂ ਦੇ ਰਾਖੇ ਨੇ, ਪਾਣੀਆਂ ਦੇ ਰਾਖਾ ਹੁਣ ਕੈਪਟਨ ਅਮਰਿੰਦਰ ਸਿੰਘ ਨਹੀਂ ਗਾ, ਉਹਨਾਂ ਦੇ ਹੁਣ ਤੱਕ ਇੱਕ ਸ਼ਬਦ ਬੋਲਿਆ ਨਹੀਂ। ਉਹ ਤਾਂ ਉਲਟਾ ਬੀਜੇਪੀ ਤੇ ਅਕਾਲੀਆਂ ਦੀ ਵਿਚੋਲਗੀ ਕਰਵਾਉਂਦੇ ਫਿਰਦੇ ਹੈਗੇ ਨਾ, ਉਹ ਸਵਾਲ ਆ। ਹੁਣ ਉਹ ਇਹ ਮਸਲਾ ਇਹ ਹੈਗਾ ਕਿ ਇਸ ਟਾਈਮ ਕੈਪਟਨ ਅਮਰਿੰਦਰ ਸਿੰਘ ਨੇ ਪਹਿਲਾਂ ਕੀ ਕੀਤਾ ਕਿ ਹੁਣ ਕੀਤਾ, ਮਸਲਾ ਇਹ ਨਹੀਂ ਆ। ਮਸਲਾ ਹੈਗਾ ਕਿ ਪੰਜਾਬ ਦੇ ਨਾਲ ਖੜਿਆ ਕੌਣ ਹੈਗਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਣੀ ਆ, ਉਹਨਾਂ ਦਾ ਦੇਖੋ ਨਾ ਕਿ ਉਹ ਜਦੋਂ ਦੇ ਰਹੇ ਨੇ ਉਹ ਸੱਤਾ ਦੇ ਨਾਲ। ਪੰਜਾਬ ਦੀ ਜਿਹੜੀ ਇੱਕ ਸਭ ਤੋਂ ਵੱਡੀ ਤਰਾਸਦੀ ਹੈ ਨਾ, ਜਿਹੜਾ ਪੰਜਾਬ ਦੀ ਮੈਜੋਰਟੀ ਆ, ਉਹ ਚਾਹੇ ਕਿਸੇ ਵੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੀ ਆ, ਉਹ ਸੱਤਾ ਦੇ ਨਾਲ ਰਹੀ ਆ, ਉਹ ਜਨਤਾ ਦੇ ਨਾਲ ਨਹੀਂ ਰਹੀ ਹੈਗੀ। ਇਸੇ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਉਹ ਦੇਖਦੇ ਨੇ ਕਿ ਸੈਂਟਰ ਦੇ ਵਿੱਚ ਕਿਹਦੀ ਸਰਕਾਰ ਆ, ਚਲੋ ਉਹਨਾਂ ਦੀ ਝੋਲੀ ਚੁੱਕੋ, ਪੰਜਾਬ ਦੇ ਵਿੱਚ ਕਿਹਦੀ ਸਰਕਾਰ ਆ, ਉਹਦੇ ਨਾਲ ਝੋਲੀ ਚੁੱਕੋ। ਇਸੇ ਕਰਕੇ ਪੰਜਾਬ ਦਾ ਲਗਾਤਾਰ ਨੁਕਸਾਨ ਹੋ ਰਿਹਾ। ਉਹ ਕੈਪਟਨ ਅਮਰਿੰਦਰ ਸਿੰਘ ਦਾ ਵੇਲ ਆ ਗਿਆ ਕਿ ਜਦੋਂ ਉਹਨੂੰ ਪਾਣੀਆਂ ਦਾ ਰਾਖਾ ਕਹਿੰਦੇ। ਹੁਣ ਸਵਾਲ ਹੈ ਕਿ ਉਹਨਾਂ ਨੂੰ ਇਹ ਗੱਲ ਕਰਨੀ ਚਾਹੀਦੀ ਸੀ ਸੈਂਟਰ ਦੇ ਨਾਲ ਜ਼ੋਰ ਸ਼ੋਰ, ਜੇ ਤੁਹਾਡੀ ਸੈਂਟਰ ਮੰਨਦਾ, ਜੇ ਤੁਸੀਂ ਤੀਜੇ ਕੁ ਦਿਨ ਮੋਦੀ ਸਾਹਿਬ ਨਾਲ ਜਾ ਕੇ ਫੋਟੋ ਖਿਚਵਾ ਲੈਂਦੇ ਹੋ ਵੀ ਮੇਰੀ ਇਸ ਵਾਰ ਘਰ ਵਾਲੀ ਨੂੰ, ਮੇਰੀ ਧੀ ਨੂੰ ਟਿਕਟ ਦਿਓ, ਤੇ ਫਿਰ ਪੰਜਾਬ ਦੇ ਕਿਸਾਨਾਂ ਦੀ ਵੀ ਗੱਲ ਕਰ ਲਓ ਨਾ। ਫਿਰ ਪਾਣੀਆਂ ਦੇ ਰਾਖੇ ਲੋਕ ਹਾਂ ਫਿਰ ਕਹਿਣਗੇ ਹਾਂ ਕੈਪਟਨ ਬੰਦਾ ਨਰ ਸੀ, ਕੈਪਟਨ ਸਟੈਂਡ ਵਾਲਾ ਸੀ। ਹੁਣ ਮੌਕੇ ਤੇ ਸਟੈਂਡ ਬਦਲਣ ਵਾਲਾ ਬੰਦਾ ਨਹੀਂ ਹੁੰਦਾ।
ਤੇ ਕੁਦਰਤੀ ਕੁਦਰਤੀ ਧਰਨੇ ਵਾਲਾ ਜਿਹੜਾ ਸਥਾਨ ਆ ਉਹ ਵੀ ਉਹਨਾਂ ਦੇ ਜ਼ਿਲ੍ਹੇ 'ਚ ਹੀ ਬਣਿਆ ਪਿਆ, ਪਟਿਆਲੇ 'ਚ।
ਔਰ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਹੜ੍ਹ ਆਉਂਦੇ ਨੇ ਘੱਗਰ ਦੇ ਵਿੱਚ ਮੁੰਦਰੀ ਸੁੱਟਦੇ, ਤੇ ਇਹੋ ਹੀ ਘੱਗਰ ਜਿੱਥੇ ਹੁਣ ਹਰਿਆਣੇ ਨੇ ਕਬਜ਼ਾ ਕੀਤਾ ਹੈਗਾ ਨਾ। ਹੁਣ ਕੈਪਟਨ ਅਮਰਿੰਦਰ ਸਿੰਘ ਹੋ ਗਏ ਜਾਂ ਜਾਖੜ ਸਾਹਿਬ ਹੋ ਗਏ ਨੇ, ਕਿਉਂ ਨਹੀਂ ਬੋਲਦੇ ਹੈਗੇ? ਉਹਨਾਂ ਨੂੰ ਆਪਣੀਆਂ ਕੁਰਸੀਆਂ ਪਿਆਰੀਆਂ, ਗੱਦੀਆਂ ਪਿਆਰੀਆਂ। ਇਸੇ ਕਰਕੇ ਪੰਜਾਬ ਦਾ ਨੁਕਸਾਨ ਹੋਇਆ। ਪੰਜਾਬ ਦੇ ਵਿੱਚ ਇਸੇ ਕਰਕੇ ਲੀਡਰ ਕ੍ਰਾਈਸਿਸ ਹੋ ਰਿਹਾ ਨਾ ਕਿ ਆਪਣੇ ਖੁਦਗਰਜੀ ਰਹੀ ਆ। ਪੰਜਾਬ ਨੂੰ ਤਾਂ ਕਦੀ ਵੀ ਨਿਸ਼ਾਨੇ ਤੇ ਰੱਖ ਕੇ ਕੰਮ ਨਹੀਂ ਕੀਤਾ। ਕਿਉਂ ਲੋਕੀ ਵਾਰ-ਵਾਰ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਕਰਦੇ ਨੇ ਕਿ ਜਿੰਨੇ ਪੰਜਾਬ ਦੇ ਵਿੱਚ ਕੰਮ ਹੋਏ ਨੇ ਉਦੋਂ ਉਸ ਵੇਲੇ ਦੇ ਵਿੱਚ ਜਦੋਂ ਕੋਈ ਸਾਧਨ ਨਹੀਂ ਹੁੰਦੇ ਸੀ, ਉਸ ਤੋਂ ਬਾਅਦ ਕਿ ਉਸ ਤੋਂ ਬਾਅਦ ਕਿਹੜਾ ਮੁੱਖ ਮੰਤਰੀ ਆ ਜਿਹਨੂੰ ਤੁਸੀਂ ਯਾਦ ਕਰ ਲੋਗੇ ਕਿ ਉਹਨੇ ਬਹੁਤ ਵਧੀਆ ਕੰਮ ਕੀਤੇ ਹੈਗੇ ਨੇ? ਉਹ ਸਵਾਲ ਸਭ ਤੋਂ ਵੱਡੀ ਗੱਲ ਇਸ ਕਰਕੇ ਹੈ ਕਿ ਜਿਹੜਾ ਇਹ ਮਸਲੇ ਦੇ ਵਿੱਚ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਆਈਆਂ, ਦੇਖੋ ਜੇ ਤੁਸੀਂ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਜਾਬੀ, ਆਪਾਂ ਇਹ ਵੀ ਨਹੀਂ ਕਹਿੰਦੇ ਕਿ ਅਸੀਂ ਕਿਸਾਨ ਆ, ਜੇ ਪੰਜਾਬੀ ਹੋ, ਕਿਉਂਕਿ ਕਿਸਾਨੀ ਦੇ ਨਾਲ ਸਭ ਕੁਝ ਬੱਝਾ ਹੈਗਾ, ਕਿਸਾਨਾਂ ਦੇ ਨਾਲ ਕਈਆਂ ਦੇ ਘਰਾਂ ਦੇ ਚੁੱਲ੍ਹੇ ਚੱਲਦੇ ਹੈਗੇ ਨੇ, ਤੇ ਜੇ ਤੁਸੀਂ ਆਪਣੇ ਆਪ ਨੂੰ ਪੰਜਾਬੀ ਮੰਨ ਕੇ ਚੱਲਦੇ ਹੋ ਤਾਂ ਫਿਰ ਤੁਹਾਨੂੰ ਪਹਿਰਾ ਦੇਣਾ ਪੈਣਾ ਹੈਗਾ, ਫਿਰ ਤੁਹਾਨੂੰ ਮੋਦੀ ਸਾਹਿਬ ਨੂੰ ਮਨਾਉਣਾ ਪੈਣਾ ਹੈਗਾ। ਹੁਣ ਬੀਜੇਪੀ ਕਹਿੰਦੀ ਸੀ ਅਸੀਂ ਜੀ ਪੰਜਾਬੀਆਂ ਦੇ ਦਿਲ ਜਿੱਤਣ, ਕਿਵੇਂ ਜਿੱਤ ਲਈਏ? ਬੰਦੇ ਮਾਰ ਕੇ ਦਿਲ ਜਿੱਤੋਗੇ? ਉੱਨੀ ਉੱਨੀ ਸਾਲ ਦੇ ਗੋਲ ਸਿੱਧੀਆਂ ਗੋਲੀਆਂ ਮੱਥੇ 'ਚ ਮਾਰ ਕੇ ਦਿਲ ਜਿੱਤੋਗੇ ਨਾ?
ਇਸ ਚਰਚਾ ਦਾ ਅੱਜ ਦੀ ਦਾ ਇੱਕ ਆਖਰੀ ਸਵਾਲ ਇਸੇ ਦੇ ਨਾਲ ਜੁੜਿਆ ਹੋਇਆ, ਜਿੱਥੇ ਸਰਕਾਰਾਂ ਜਾਂ ਸਿਆਸੀ ਲੀਡਰ ਜਿਹੜੇ ਮੌਕਾ ਪ੍ਰਸਤੀ ਦਿਖਾ ਜਾਂਦੇ ਆ ਜਾਂ ਸਮੇਂ ਤੇ ਕਾਰਵਾਈ ਨਹੀਂ ਕਰਦੇ, ਉਹ ਇੱਕ ਆਪਣੀ ਥਾਂ ਦੇ ਉੱਤੇ ਚਰਚਾ ਹੈ। ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਲੀਡ ਕਰ ਰਹੀਆਂ ਜਾਂ ਜਿਹੜੀਆਂ ਹਾਲੇ ਬਾਹਰ ਆ ਇਸ ਮੋਰਚੇ ਚੋਂ, ਉਹਨਾਂ ਲਈ ਵੀ ਕਈ ਤਰ੍ਹਾਂ ਦੀਆਂ ਚੁਣੌਤੀਆਂ ਹੈ, ਚੈਲੰਜ ਹੈ, ਕਿਉਂਕਿ ਇੱਕ ਪਾਸੇ ਇਹਨਾਂ ਨੌ ਲੋਕਾਂ ਨੂੰ, ਨੌਜਵਾਨਾਂ ਨੂੰ ਸਾਂਭਣਾ, ਇਹਨਾਂ ਨੂੰ ਨਾਲ ਜੋੜ ਕੇ ਰੱਖਣਾ ਕਿ ਅਸੀਂ ਤੁਹਾਡੇ ਖਾਤਰ ਲੜ ਰਹੇ ਹਾਂ, ਦੂਜੇ ਪਾਸੇ ਸਰਕਾਰ ਦਾ ਪ੍ਰੈਸ਼ਰ, ਇਹਨਾਂ ਸਾਹਮਣੇ ਵੀ ਕਈ ਤਰ੍ਹਾਂ ਦੀਆਂ ਚੁਣੌਤੀਆਂ। ਤਾਂ ਹੀ ਦਿੱਲੀ ਕੂਚ ਦਾ ਦੋ ਦਿਨ ਦਾ ਪਹਿਲਾਂ ਮੁਲਤਵੀ ਕੀਤਾ, ਹਾਲੇ ਤੱਕ ਵੀ ਫੈਸਲਾ ਲੈਣ ਦੇ ਵਿੱਚ ਕੋਈ ਸਫਲ ਨਹੀਂ ਹੋਏ ਪਏ ਕਿਸਾਨ ਆਗੂ, ਕਿਉਂਕਿ ਖਨੌਰੀ ਬਾਰਡਰ ਵੀ ਦੇਖਣਾ ਹੈ, ਉੱਥੇ ਜਿਹੜਾ ਖਲਾਰਾ ਪਿਆ, ਔਰ ਇੱਥੇ ਵੀ ਆ ਕੇ ਹੈਂਡਲ ਕਰਨਾ ਹੈ।
ਦੇਖੋ, ਦੇਸ਼ ਦੇ ਕਿਸਾਨਾਂ ਦੀ ਜੇ ਵੇਲਣੇ 'ਚ ਬਾਂਹ ਆਈ ਹੈਗੀ ਆ ਤੇ ਫਿਰ ਮੋਦੀ ਸਾਹਿਬ ਦੇ ਵੀ ਵੇਲਣੇ 'ਚ ਬਾਂਹ ਆਈ ਗਈ, ਇਸੇ ਕਰਕੇ ਉਹਦੇ ਮੰਤਰੀ ਇੱਥੇ ਚੰਡੀਗੜ੍ਹ ਆ ਕੇ ਮੀਟਿੰਗਾਂ ਕਰ ਰਹੇ ਹੈਗੇ ਨਾ ਜੀ। ਠੀਕ ਹੈ, ਜੋਸ਼ ਹੈ, ਪਰ ਜੋਸ਼ ਦੀ ਜੇ ਅਗਵਾਈ ਹੋਸ਼ ਕਰੂਗੀ ਤੇ ਫਿਰ ਗੱਲ ਬਣਨੀ ਹੈਗੀ। ਕੱਲਾ ਜੋਸ਼ ਨਹੀਂ ਤੇ ਕੱਲਾ ਹੋਸ਼ ਨਹੀਂ ਚੱਲਦਾ ਹੈਗਾ। ਤੇ ਇਸ ਕਰਕੇ ਇਹ ਵੀ ਆਪਾਂ ਕੁਰਬਾਨੀਆਂ ਦੇ ਕੇ, ਇਹਨਾਂ ਨੇ ਵੀ ਪੰਜਾਬ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ, ਸਾਨੂੰ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕੁਰਬਾਨੀਆਂ ਦਾ ਮਿਲਿਆ ਕੀ ਹੈਗਾ ਨਾ? ਇਹ ਜਿਹੜਾ ਸਾਡੇ ਅੰਦਰ ਇਹ ਚੀਜ਼ ਹੈਗਾ ਨਾ, ਜਜ਼ਬਾ ਆ ਜਾ, ਉਹ ਜਜ਼ਬਾ ਰੱਖੋ, ਪਰ ਜੋਸ਼ ਦੀ ਅਗਵਾਈ ਜੇ ਹੋਸ਼ ਕਰੂਗਾ ਤੇ ਫਿਰ ਉੱਥੇ ਅੰਦੋਲਨ ਦੇ ਵਿੱਚ ਜੋਸ਼ ਹੋਸ਼ ਹੀ। ਇਸ ਕਰਕੇ ਪੰਦਰਾਂ ਫਿਰ ਇਸੇ ਕਰਕੇ ਜਦੋਂ ਮੋਦੀ ਸਾਹਿਬ ਦੀ ਉਦੋਂ ਸੱਤ ਸਾਲ ਦੀ ਸਰਕਾਰ ਹੋ ਚੁੱਕੀ ਸੀ, ਮੋਦੀ ਸਾਹਿਬ ਨੇ ਵੱਡੇ ਵੱਡੇ ਬਿੱਲ ਪਾਸ ਕੀਤੇ ਧਰਮਾਂ ਨੂੰ ਲੈ ਕੇ, ਟ੍ਰਿਪਲ ਤਲਾਕ, C double A, N R C, ਦੇਸ਼ ਦੇ ਵਿੱਚ ਲਹਿਰ ਨਹੀਂ ਬਣੀ ਹੈਗੀ, ਤੇ ਉਹਨਾਂ ਨੇ ਕਦੀ ਬਿੱਲ ਵਾਪਸ ਨਹੀਂ ਲਏ ਹੈਗੇ। ਹੁਣ ਦਸ ਸਾਲ ਦੀ ਸਰਕਾਰ ਹੋ ਚੁੱਕੀ ਹੈ, ਇੱਕੋ ਵਾਰੀ ਮੋਦੀ ਸਾਹਿਬ ਨੂੰ ਤਿੰਨ ਬਿੱਲ ਮਾਫ ਕਰਨੇ ਪਏ, ਵਾਪਸ ਲੈਣੇ ਪਏ ਔਰ ਮਾਫੀ ਮੰਗਣੀ ਪਈ ਹੈਗੀ, ਕਿਉਂਕਿ ਉਦੋਂ ਦੇਸ਼ ਦਾ ਕਿਸਾਨ ਇਕੱਠਾ ਹੋ ਗਿਆ। ਹੁਣ ਪੰਜਾਬ ਦੇ ਕਿਸਾਨ ਇਕੱਠੇ, ਠੀਕ ਹੈ, ਤਿੰਨ ਜਾਣੇ ਲੱਗੇ ਹੈਗੇ ਨੇ। ਹੁਣ ਹਰ ਇੱਕ ਲੀਡਰ ਦੀ, ਹਰ ਇੱਕ ਯੂਨੀਅਨ ਦੀ ਇੱਕ ਆਪਣਾ ਇੱਕ ਸਿਧਾਂਤ ਹੁੰਦਾ, ਦੂਜਾ ਕੋਈ ਜਾਂਦਾ ਨਹੀਂ ਹੈਗਾ, ਕਿਉਂਕਿ ਹੁੰਦਾ ਕਿ ਅਸੀਂ ਕਾਲ ਕੀਤੀ ਹੈ ਕਿ ਪਰ ਨਾਲ ਸਪੋਰਟ ਤੇ ਆ ਗਏ ਨਾ। ਆਪਾਂ ਦੂਜਿਆਂ ਨੂੰ ਵੀ ਨਿੰਦਣਾ ਬੰਦ ਕਰਨਾ ਪਊਗਾ ਕਿ ਰਾਜੇਵਾਲ ਨਹੀਂ ਆਇਆ, ਉਗਰਾਹਾਂ ਨਹੀਂ ਆਇਆ, ਐਸਕੇਐਮ ਨਹੀਂ ਆਇਆ, ਨਹੀਂ, ਉਹ ਆਪਣੇ ਲੈਵਲ ਤੇ ਲੱਗੇ ਹੈਗੇ ਨੇ। ਉਹ ਪ੍ਰੈਸ਼ਰ ਤੇ ਹੌਲੀ ਹੌਲੀ ਹੋ ਰਿਹਾ ਨਾ, ਫਰੰਟ ਤੇ ਕੌਣ ਸਵਾਲ ਨਹੀਂ, ਔਰ ਸਵਾਲ ਹਿਊਮੇ ਦਾ ਵੀ ਨਹੀਂ ਹੈਗਾ, ਸਵਾਲ ਈਗੋ ਦਾ ਵੀ ਨਹੀਂ ਹੈਗਾ, ਸਵਾਲ ਕ੍ਰੈਡਿਟ ਦਾ ਵੀ ਨਹੀਂ ਹੈਗਾ। ਜੇ ਤੁਸੀਂ ਕਿਸਾਨੀ ਅੱਗੇ ਰੱਖ ਕੇ ਚੱਲੋਗੇ ਤੇ ਜੰਗ ਜਿੱਤ ਲੋਗੇ। ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਆ, ਉਹਨਾਂ ਨੇ ਆਪਣੇ ਆਲਰੇਡੀ ਜਿਹੜੇ ਪ੍ਰੋਗਰਾਮ ਉਹ ਆਪਣੇ ਮਿੱਥੇ ਸੀ ਕਿ ਇੰਨੀ ਤਰੀਕ ਨੂੰ ਅਸੀਂ ਟੋਲ ਟੈਕਸ ਬੰਦ ਕਰਾਂਗੇ, ਇੰਨੇ ਅਸੀਂ ਰੇਲਾਂ ਤੇ ਜਾਮ ਕਰਾਂਗੇ, ਇੰਨੇ ਅਸੀਂ ਪੁਤਲੇ ਫੂਕਾਂਗੇ। ਹੁਣ ਉਹਨਾਂ ਨੇ ਟਰੈਕਟਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਕਹਿੰਦੇ ਅਸੀਂ ਟਰੈਕਟਰ ਘਰਾਂ ਤੋਂ ਬਾਹਰ ਕੱਢ ਕੇ ਸੜਕਾਂ ਤੇ ਇੱਕ ਸਾਈਡ ਤੇ ਦੇਣਾ, ਇਹ ਵੀ ਇੱਕ ਪ੍ਰੋਟੈਸਟ ਕਰਨ ਦਾ ਤਰੀਕਾ ਨਾ। ਜਦ ਦੇਸ਼ ਦੀਆਂ ਅਦਾਲਤਾਂ ਇਹ ਕਹਿਣ ਵਾਸਤੇ ਮਜਬੂਰ ਕਰ ਦਿੱਤੀਆਂ ਹੁਣ ਹਕੂਮਤਾਂ ਨੇ ਕਿ ਜੀ ਟਰੈਕਟਰਾਂ ਤੇ ਦਿੱਲੀ ਨਹੀਂ ਜਾ ਸਕਦੇ, ਬੱਸਾਂ ਤੇ ਜਾਓ, ਤੇ ਬੱਸਾਂ ਕਿਹਨਾਂ ਦੀਆਂ ਹੈਗੀਆਂ ਨੇ? ਉਹ ਵੀ ਕਿਸੇ ਨਾ ਕਿਸੇ ਭਾਈਚਾਰੇ ਦੀ ਹੈਗੀਆਂ। ਤੇ ਬੱਸਾਂ ਦੇ ਵਿੱਚ ਕੀ ਛੇ ਛੇ ਮਹੀਨੇ ਦਾ ਰਾਸ਼ਨ ਲਿਜਾਇਆ ਜਾ ਸਕਦਾ ਹੈਗਾ? ਕਿਉਂਕਿ ਅਦਾਲਤਾਂ ਵੀ ਅਜਿਹੇ ਫਰਮਾਨ ਜਾਰੀ ਕਰਦੀਆਂ ਜਿਨ੍ਹਾਂ ਦੇ ਕਿਸੇ ਵੇਲੇ ਲੋਕ ਸੋਚਣ ਵਾਸਤੇ ਮਜਬੂਰ ਹੋ ਜਾਂਦੇ ਹੈਗੇ ਨੇ ਕਿ ਟਰੈਕਟਰ ਟਰਾਲੀ, ਜੇ ਆਪਾਂ ਇਹ ਮੰਨ ਕੇ ਕਿ ਜੇ ਜ਼ਿਮੀਂਦਾਰ ਦੀ ਜਾਂ ਕਹਦੇ ਆਪਾਂ ਜੱਟ ਦੀ ਕਹਦੇ, ਜੇ ਜੱਟ ਦੀ ਮਾਂ ਜ਼ਮੀਨ ਆ ਤੇ ਟਰੈਕਟਰ ਜੱਟ ਦਾ ਪੁੱਤ ਨਹੀਂ ਹੈ, ਕਿਸਾਨ ਦਾ ਪੁੱਤ ਨਹੀਂ ਹੈਗਾ। ਇਸ ਕਰਕੇ ਇਹਨੂੰ ਤੁਸੀਂ ਲਹਿਦਾ ਕਰਕੇ ਦੇਖ ਨਹੀਂ ਸਕਦੇ ਹੈਗੇ। ਇਹ ਤਾਂ ਸ਼ੁਕਰ ਕਰੋ ਕਿ ਅਦਾਲਤਾਂ ਨੇ ਇਹ ਨਹੀਂ ਕਹਿ ਦਿੱਤਾ ਹੈਗਾ। ਪਹਿਲਾਂ ਹੁਣ ਹੀ ਆਇਆ ਨਾ, ਜਦੋਂ ਦਾ ਹਰੀ ਕ੍ਰਾਂਤੀ ਤੋਂ ਬਾਅਦ ਹੀ ਟਰੈਕਟਰ ਆਏ ਨਾ, ਪਹਿਲਾਂ ਤਾਂ ਲੋਕੀ ਹੱਲਾਂ ਦੇ ਨਾਲ ਹੀ, ਬੌਲਦਾਂ ਦੇ ਨਾਲ ਹੀ, ਹਨਾ, ਉਹ ਬੌਲਦਾਂ ਦੇ ਨਾਲ ਹੀ ਖੇਤੀ ਕਰਦੇ, ਤੇ ਫਿਰ ਕਹਿ ਦਿੰਦੇ ਕਿ ਤੁਸੀਂ ਦਿੱਲੀ ਹੱਲ ਕੇ ਤੇ ਬੌਲਦ ਲੈ ਕੇ ਕੋਈ ਜਾਂਦੇ ਹੈਗੇ ਨੇ। ਮਤਲਬ ਸਰਕਾਰ ਨੂੰ ਵੀ ਤੇ ਅਦਾਲਤਾਂ ਨੂੰ ਵੀ ਇਹ ਚਾਹੀਦਾ ਹੈਗਾ ਕਿ ਦੇਖੋ ਅੱਜ ਦੀ ਪ੍ਰੋਬਲਮ ਕੀ, ਦੇਖੋ ਨਾ, ਉਹ ਉਹ ਸਵਾਲ ਹੈਗਾ ਕਿ ਇਹ ਤੇ ਹੈ ਨਹੀਂ ਕਿ ਜੱਜ ਕੀ ਨਾ ਰੋਟੀਆਂ ਨਹੀਂ ਖਾਂਦੇ, ਕਿ ਜੱਜ ਇਕੱਲੇ ਬ੍ਰੈਡ ਹੀ ਖਾਂਦੇ ਨੇ, ਤੇ ਬ੍ਰੈਡ ਵੀ ਤਾਂ ਰੋਟੀਆਂ ਤੋਂ ਬਣਦੇ ਹੈਗੇ ਨਾ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਕਿ ਜੇ ਇਸ ਟਾਈਮ ਜਿਹੜਾ ਦੇਸ਼ ਦਾ ਜਿਹੜਾ ਰਕੇਸ਼ ਟਿਕੈਤ ਹੋਣੀ ਆ ਕਿ ਉਹ ਸਾਰੀ ਜਿਹੜੀ ਯੂਪੀ ਵਾਲੀ ਬੈਲਟ ਆ ਕਵਰ ਹੋ ਜਾਏਗੀ। ਆਪਣੇ ਕੀ ਹੈ ਕਿ ਅਸੀਂ ਤਿੰਨਾਂ ਸਾਢੇ ਤਿੰਨਾਂ ਘੰਟਿਆਂ ਦੇ ਵਿੱਚ ਦਿੱਲੀ ਪਹੁੰਚ ਜਾਂਦੇ ਨੇ। ਜਿਹੜਾ ਬਾਕੀ ਇੰਡੀਆ ਜਿਹੜਾ ਸਾਊਥ ਦੇ ਵਿੱਚ ਬੈਠਾ ਹੈਗਾ, ਉਹਨਾਂ ਨੂੰ ਵਿਚਾਰਿਆਂ ਨੂੰ ਤਿੰਨ ਤਿੰਨ ਦਿਨ ਲੱਗ ਜਾਂਦੇ ਹੈਗੇ ਨੇ, ਔਰ ਉਹਨਾਂ ਕੋਲ ਇੰਨੇ ਸਾਧਨ ਨਹੀਂ ਹੈਗੇ, ਔਰ ਉਹਨਾਂ ਦੇ ਕੋਲ ਇੰਨੇ ਇੱਦਾਂ ਦੇ ਹਾਲਾਤ ਨਹੀਂ ਹੈਗੇ, ਕਿਉਂਕਿ ਜਿੱਥੇ ਹਾਲੇ ਤਿੰਨ ਟਾਈਮ ਦੀ ਰੋਟੀ ਨਹੀਂ ਮਿਲਦੀ ਹੈਗੀ, ਉਹ ਸਰਕਾਰਾਂ ਨਾਲ ਨਹੀਂ ਲੜ ਸਕਦੇ ਹੈਗੇ।
ਸੱਭਿਆਚਾਰ ਵੀ ਮੈਟਰ ਕਰਦਾ ਨਾ। ਪੰਜਾਬ ਤਾਂ ਸ਼ੁਰੂ ਤੋਂ ਗੁਰੂਆਂ ਦੇ ਥਾਪੜੇ ਨਾਲ ਲੰਗਰ ਦੀ ਥੋੜ ਹੀ ਨਹੀਂ ਰਹਿੰਦੀ, ਜਿੰਨਾ ਮਰਜ਼ੀ ਕਹੋ। ਵੱਖਰੀ ਗੱਲ ਹੈ ਕਿ ਟਰਾਲੀਆਂ ਰੋਕ ਲਈਆਂ ਜਾਂਦੀਆਂ ਲੰਗਰ ਦੀਆਂ।
ਆਹੋ, ਇਹ ਤਾਂ ਸਭ ਤੋਂ ਵੱਡੀ, ਇਹ ਤਾਂ ਦੇਸ਼ ਦੀਆਂ ਅਦਾਲਤਾਂ ਨੂੰ ਚਾਹੀਦਾ ਹੈਗਾ ਨਾ ਵੀ ਤੁਸੀਂ ਕਿਉਂ ਰੋਕਾਂ ਲਾ ਰਹੇ ਹੋ, ਤੁਸੀਂ ਕਿਉਂ ਨਹੀਂ ਹਕੂਮਤ ਨੂੰ ਕਹਿੰਦੇ, ਕਿ ਤੁਸੀਂ ਕਿਉਂ ਨਹੀਂ ਕਮੇਟੀਆਂ ਦਾ ਸਵਾਲ ਆ ਕਿ ਸੜਕਾਂ ਤੇ ਕਿਉਂ ਆ ਰਿਹਾ ਕਿਸਾਨ? ਕਿਸਾਨ ਹੋਵੇ ਚਾਹੇ ਮਜ਼ਦੂਰ ਹੋਵੇ ਚਾਹੇ ਮੁਲਾਜ਼ਮ ਜਥੇਬੰਦੀਆਂ ਹੋਣ, ਸੜਕਾਂ ਤੇ ਕਿਉਂ ਨੇ? ਜਦ ਦੇਸ਼ ਦੀ ਸਰਵਉੱਚ ਅਦਾਲਤ ਨੂੰ ਪੀੜ ਹੋਈ ਤੇ ਫਿਰ ਉਦੋਂ ਸੁਪਰੀਮ ਕੋਰਟ ਦੇ ਸਰਵਉੱਚ ਤਿੰਨ ਜੱਜ ਆ ਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਨਹੀਂ ਕੀਤੀ ਹੈਗੀ। ਜੇ ਜੱਜ ਪ੍ਰੈਸ ਕਾਨਫਰੰਸ ਜਾਂ ਪੋਲੀਟੀਸ਼ੀਅਨ ਵਿਰੋਧੀ ਪਾਰਟੀਆਂ ਕਰਨ, ਫਿਰ ਕਹਿਣ ਕਿ ਨਹੀਂ, ਹੁਣ ਵਿਰੋਧੀ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਧਰਨੇ ਦਿੰਦੀਆਂ ਹੀ ਆ, ਪ੍ਰੋਟੈਸਟ ਕਰਦੀਆਂ ਹੀ ਆ, ਤੇ ਉੱਦਾਂ ਹੀ ਲੋਕ ਵੀ ਬਾਕੀ ਹੈਗੇ ਨੇ। ਤੁਸੀਂ ਕਿਉਂਕਿ ਕਦੀ ਸੱਤਾ ਚੋਂ ਬਾਹਰ ਹੋ ਜਾਂਦੇ, ਕਦੀ ਸੱਤਾ ਚੋਂ ਅੰਦਰ ਆ ਜਾਂਦੇ ਹੈਗੇ ਨੇ। ਪਰ ਸਵਾਲ ਇਹ ਇਸ ਟਾਈਮ ਰੋਜੀ ਰੋਟੀ ਦਾ ਹੈਗਾ ਕਿ ਇੱਕ ਦੇਖੋ ਹਿੰਦੁਸਤਾਨ, ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਹੈਗਾ, ਕਦੀ ਇਹ ਖਬਰ ਨਹੀਂ ਛਪਦੀ ਜਾਂ ਦਬਾਈ ਜਾਂਦੀ ਹੈਗੀ। ਮੈਨੂੰ ਤਾਂ ਕੱਲ੍ਹ ਹੈਰਾਨੀ ਹੋਈ ਕਿ ਪੰਜਾਬ ਦੀਆਂ ਤਮਾਮ ਅਖਬਾਰਾਂ ਜਿਹੜੀਆਂ ਕਹਿੰਦੇ ਕਿ ਅਸੀਂ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਆ, ਅਸੀਂ ਮੁਲਾਜ਼ਮਾਂ ਦੀ ਆਵਾਜ਼ ਆ, ਅਸੀਂ ਟਰਸਟ ਵਾਲੇ ਆ, ਉਹਨਾਂ ਨੇ ਕਿਸੇ ਨੇ ਵੀ ਇਹ ਨਹੀਂ ਖਬਰ ਲਿਖੀ, ਨਾਮ ਲਿਖਿਆ ਕਿ ਇੱਕ ਕਿਸਾਨ ਦਾ ਕਤਲ ਹੋਇਆ। ਉਹ ਕਹਿੰਦੇ ਮੌਤ ਆ। ਮੌਤ ਔਰ ਕਤਲ ਦੇ ਵਿੱਚ ਫਰਕ ਹੁੰਦਾ। ਹੁਣ ਸਵਾਲ ਹੈ ਕਿ ਜਦੋਂ ਇੱਦਾਂ ਦਾ ਹਾਲਾਤ ਪੈਦਾ ਹੋ ਕੀਤੇ ਜਾਣਗੇ ਤੇ ਫਿਰ ਲੋਕਾਂ ਦੇ ਸਬਰ ਦਾ ਜਿਹੜਾ ਬੰਨ ਟੁੱਟ ਜਾਂਦਾ ਹੈਗਾ, ਇਸੇ ਕਰਕੇ ਲੋਕ ਸੜਕਾਂ ਤੇ ਆਉਂਦੇ ਨੇ। ਹੁਣ ਇਹ ਹੈ ਕਿ ਹੁਣ ਮੋਦੀ ਸਾਹਿਬ ਨੂੰ ਲੱਗਾ ਕਿ ਮੈਂ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਬਣਾ ਕੇ ਮੈਂ ਬੜਾ ਵਧੀਆ ਰਾਮ ਰਾਜਿਆ ਬਣਾ ਦਿੱਤਾ। ਹੁਣ ਜੇ ਆਪਾਂ ਪਿਛੋਕੜ ਦੇ ਵਿੱਚ ਜਾਂਦੇ ਹੈਗੇ ਤੇ ਰਾਮ ਰਾਜ ਦੇ ਵਿੱਚ ਲੋਕਾਂ ਤੇ ਅਤਿਆਚਾਰ ਨਹੀਂ ਹੁੰਦੇ ਸੀ। ਹੁਣ ਲੋਕਾਂ ਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਲੋਕ ਸੜਕਾਂ ਤੇ ਹੀ ਆ। ਕਸ਼ਮੀਰ ਦੇ ਲੋਕ ਤੜਫ ਰਹੇ ਨੇ, ਮਣੀਪੁਰ ਦੇ ਲੋਕ ਤੜਫ ਰਹੇ ਨੇ, ਨਾਰਥ ਈਸਟ 'ਚ ਤੜਫ ਰਿਹਾ ਹੈਗਾ, ਕਰਨਾਟਕ ਵਾਲੇ ਜਿਹੜੇ ਉਹ ਤੜਫ ਰਹੇ ਹੈਗੇ ਨੇ। ਕਿਹੜਾ ਦੇ ਪ੍ਰਦੇਸ਼ ਇੰਡੀਆ ਦਾ ਸੌਖਾ ਬੈਠਾ ਹੈਗਾ? ਕਿਉਂਕਿ ਤੁਸੀਂ ਧਰਮ ਦਾ ਬੀਜ ਇੰਨੇ ਅਜਿਹੇ ਬੀਜ ਦਿੱਤੇ ਹੈਗੇ ਨੇ, ਉਹ ਜਦੋਂ ਫਸਲ ਹੋਏਗੀ ਤਾਂ ਫਸਲ ਉਹ ਬਹੁਤ ਕੌੜੀ ਵੱਢਣ ਵਾਲੀ ਹੋਏਗੀ, ਕਿਉਂਕਿ ਤੁਸੀਂ ਇੰਨੀ ਨਫ਼ਰਤ ਜ਼ਿਆਦਾ ਫੈਲਾ ਦਿੱਤੀ ਗਈ ਆ। ਹੁਣ ਜਿਹੜੇ ਅਟੈਕ ਹੁਣ ਤੁਹਾਡੇ ਅਗਰ ਬੀਜੇਪੀ ਦੇ ਜਿਹੜੇ ਸੀਐਮ ਦੇ ਫੇਸ ਆ, ਉਹ ਹੁਣ ਉਹਨਾਂ ਨੂੰ ਇਹ ਜਿਹੜੇ ਤੁਸੀਂ ਇੱਕ ਸਿੱਖ ਅਫਸਰ ਨੂੰ ਕਹਿ ਰਹੇ ਹੋ ਕਿ ਤੁਸੀਂ ਖਾਲਿਸਤਾਨੀ ਹੋ, ਹੁਣ ਇਹ ਸਾਰੀ ਇਹ ਬੀਜੇਪੀ ਦੀ ਜਿਹੜੀ ਨਫ਼ਰਤ ਆ, ਉਹ ਨਫ਼ਰਤ ਦਾ ਤੇ ਅੰਤ ਹੋਊਗਾ। ਤੇ ਇਸ ਕਰਕੇ ਹੁਣ ਸਭ ਤੋਂ ਵੱਡੀ ਗੱਲ, ਦੇਸ਼ ਦੀਆਂ ਪਾਰਟੀਆਂ ਕੀ ਕਹਿ ਰਹੀਆਂ ਹੈਗੀਆਂ ਨੇ? ਉਹ ਕਹਿ ਰਹੀਆਂ ਕਿ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਕਿ ਇਸ ਵਾਰ ਈਵੀਐਮ ਮਸ਼ੀਨਾਂ ਦੀ ਬਜਾਏ ਦੂਜੀਆਂ ਮੈਨੂਅਲ ਵੋਟਾਂ ਪੈਣੀਆਂ ਚਾਹੀਦੀਆਂ। ਪਰ ਇੱਕੋ ਇੱਕ ਪਾਰਟੀ ਆ ਬੀਜੇਪੀ, ਕਹਿੰਦੇ ਨਹੀਂ। ਇਹਦਾ ਮਤਲਬ ਜਿਹੜਾ ਲੋਕਾਂ ਦਾ ਖਦਸ਼ਾ ਜਾਂ ਲੋਕਾਂ ਦਾ ਜਿਹੜਾ ਸ਼ੱਕ ਵਾ, ਉਹ ਕਿਤੇ ਨਾ ਕਿਤੇ ਤਾਂ ਪੱਕਾ ਹੀ ਆ। ਤੇ ਇਸ ਕਰਕੇ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਸੈਂਟਰ ਸਰਕਾਰ ਨੂੰ ਚਾਹੀਦਾ ਹੈਗਾ ਕਿ ਜਿਹੜੀ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਪ੍ਰਵਾਨ ਕਰ ਲੈਣੀਆਂ ਚਾਹੀਦੀਆਂ। ਦੇਸ਼ ਵਪਾਰੀਆਂ ਦੇ ਨਾਲ ਨਹੀਂ ਚੱਲਦਾ। ਠੀਕ ਹੈ, ਤੁਹਾਡੇ ਫੰਡ ਆ, ਹੁਣ ਉਹ ਫੰਡ ਵੀ ਸੁਪਰੀਮ ਕੋਰਟ ਨੇ ਕਹਿ ਦਿੱਤਾ ਹੈਗਾ ਕਿ ਲੋਕਾਂ ਦਾ ਰਾਈਟ ਹੈਗਾ ਜਾਣਨ ਦਾ, ਤੇ ਤੁਸੀਂ ਇਹ ਨਹੀਂ ਦੱਸਦੇ ਸੀ ਕਿ ਕਿਹੜੇ ਵਪਾਰੀ ਨੇ ਤੁਹਾਨੂੰ ਚੋਣਾਂ ਵੇਲੇ ਕਿੰਨੇ ਵੱਡੇ ਫੰਡ ਦਿੱਤੇ। ਉਹ ਜਿਹੜਾ ਇਲੈਕਟੋਰਲ ਬੌਂਡ ਆ, ਉਹਨਾਂ ਨੇ ਪਾਬੰਦੀ ਲਾ ਦਿੱਤੀ ਹੈਗੀ ਆ। ਤੇ ਇਸ ਮਤਲਬ ਜਿਹੜਾ ਦੇਸ਼ ਆ ਆਮ ਲੋਕਾਂ ਦੇ ਨਾਲ, ਕਦੀ ਅਡਾਨੀ ਜਾਂ ਅੰਬਾਨੀ ਨੇ ਵੋਟਾਂ ਨਹੀਂ ਪਾਈਆਂ ਹੋਣੀਆਂ, ਪਾਉਂਦੇ ਤੇ ਪਿੰਡਾਂ ਦੇ ਵਿੱਚ ਵੱਸਦੇ ਤੇ ਝੁੱਗੀ ਝੌਂਪੜੀ ਵਾਲੇ ਨਾਲ ਸ਼ਹਿਰ ਹੀ ਪਾਉਂਦੇ ਹੈਗੇ ਨੇ। ਤੇ ਇਸ ਕਰਕੇ ਇਹ ਸਵਾਲ ਆ ਨਾ ਕਿ ਜਿਵੇਂ ਕੱਲ੍ਹ ਵੀ ਭਾਨੂੰ ਪ੍ਰਤਾਪ ਸਿੰਘ ਕਹਿ ਰਹੇ ਸੀ ਇੱਥੇ ਆ ਕੇ, ਸੁਪਰੀਮ ਕੋਰਟ ਦੇ ਜਿਹੜੇ ਵਕੀਲ ਆ, ਕਿ ਜਿੰਨਾ ਚਿਰ ਲੋਕ ਅਵੇਅਰ ਨਹੀਂ ਹੁੰਦੇ ਨਾ, ਓਨਾ ਚਿਰ ਨਹੀਂ ਗੱਲ ਬਣਨੀ ਹੈਗੀ। ਪਰ ਹੁਣ ਸਵਾਲ ਆ ਪੰਜਾਬ ਦਾ, ਸਭ ਤੋਂ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜੇ ਉਹ ਪੀੜਤ ਪਰਿਵਾਰ ਕਹਿ ਰਿਹਾ ਹੈਗਾ ਕਿ ਮੁਕੱਦਮਾ ਦਰਜ ਕਰੇ ਸਰਕਾਰ, ਤੇ bhagwant mann ਸਾਹਿਬ ਨੂੰ ਤੁਰੰਤ ਅੱਖਾਂ ਬੰਦ ਕਰਕੇ ਕਰ ਦੇਣਾ ਚਾਹੀਦਾ ਹੈਗਾ। ਜਿਹੜਾ ਦੋਸ਼ੀ ਹੋਊਗਾ ਸਜ਼ਾ ਮਿਲ ਜੂਗਾ।